ਫੀਡਾਂ ਦੇ ਵਿੱਚੋਂ ਤੁਸੀਂ ਦੇਖੋ ਭਾਂਡੇ ਨਿਕਲਦੇ ਆ, ਚਮਚੇ ਕੌਲੀਆਂ ਨਿਕਲਦੀਆਂ।
ਹਾਂ ਹਾਂ।
ਉਹ ਮਾਰਕੀਟ ਦੇ ਆਪਣੇ ਸੂਣ ਸਾਰ ਐਨੀਮਲ ਇੱਕੇ ਲੱਗ ਜਿਹੜੇ ਤਾਜ਼ੇ ਸੂਏ ਐਨੀਮਲ ਕਮਜ਼ੋਰ ਹੋ ਜਾਂਦੇ, ਵੀਕ ਹੋ ਜਾਂਦੇ, ਆਪਾਂ ਕਹਿੰਦੇ ਲਿੱਸੇ ਹੋ ਗਏ ਬਹੁਤ।
ਠੀਕ ਹੈ।
ਉਹ ਕਾਰਨ ਕੀ ਹੈ ਵੀ ਅੱਸੀ ਪਰਸੈਂਟ ਆਪਾਂ ਕਹਿ ਦਿੰਦੇ ਆ ਲੈ ਵੀ ਫਾਰਮਰ ਫੀਡ ਤੇ ਡਿਪੈਂਡ ਆ ਜੀ ਗਾਵਾਂ ਆਪਾਂ ਪੈਂਦਾਗਾ।
ਜਾਂਦਾ। ਹਾਂ, ਠੀਕ ਹੈ।
ਸੱਤ ਸਾਲ ਹੋ ਗਏ ਰੈਗੂਲਰ ਜਾ ਰਹੇ ਆ ਅਸੀਂ ਉੱਥੇ, ਉਹਨਾਂ ਦਾ ਮਟੀਰੀਅਲ ਚੰਗਾ, ਉੱਥੇ ਤਾਂ ਜਾ ਰਹੇ ਆ ਅਸੀਂ।
ਠੀਕ ਹੈ। ਤਾਂ
ਇਹ ਬੰਦੇ ਕਿਸੇ ਨੇ ਵੀ ਡੈਰੀ ਕਰਨੀ ਆ, ਜੇ ਕਿਰਸ ਕਰਦਾ, ਹੁਣ ਆਪਾਂ ਪਹਿਲਾਂ ਗੱਲ ਕਰਦੇ ਆ, ਜੇ ਕੋਈ ਫੀਡ 'ਚ ਕਿਰਸ ਕਰਦਾਗਾ, ਜੇ ਵਧੀਆ ਕੁਆਲਿਟੀ ਦਾ ਨਹੀਂ, ਫਿਰ ਤਾਂ ਉਹਨੂੰ ਢਾਈ ਕਿਲੋ ਮਗਰ ਇੱਕ ਕਿਲੋ ਫੀਡ ਚਾਹੀਦੀ ਆ, ਨਹੀਂ ਤਿੰਨ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਪਾ।
ਠੀਕ ਹੈ। ਮਾਰੀ ਹੈ ਕੋਈ ਕਿਸੇ ਵੀ ਗਾਂ ਦੀ, ਮਤਲਬ ਕੋਈ ਸਿਹਤ ਵੀ ਕਮਜ਼ੋਰ ਨਹੀਂ ਹੈਗੀ, ਹਨਾ ਵੀ ਉਹ ਮਤਲਬ ਕਿ ਸ਼ੁਰੂ ਕੀਤੀ।
ਦੋ ਚਾਰ ਗਾਵਾਂ ਤੋਂ ਸ਼ੁਰੂ ਕਰਿਆ ਸੀ, ਸਾਡੇ ਕੋਲੇ ਪੰਦਰਾਂ ਵੀਹ ਕੁ ਪਸ਼ੂ ਹੋ ਗਏ ਸੀ ਜਦੋਂ ਅਸੀਂ ਇੱਥੇ ਆਏ। ਹੁੰਦੀ ਆ ਹਫਤੇ ਹਫਤੇ ਬਾਅਦ ਸੂਈਆਂ ਗਾਵਾਂ ਦੀ ਖੁਰਾਕ ਦੇਖਣੀ ਪੈਂਦੀ, ਇਨਟੇਕ ਵੱਧਦਾ ਗਾ, ਦੁੱਧ ਵੱਧਦਾ ਗਾ, ਤੇ ਉਸ ਹਿਸਾਬ ਨਾਲ ਜਿਵੇਂ ਦੁੱਧ ਤੇ ਜਿਉਂ ਜਿਉਂ ਜਾਂਦੀਆਂ, ਦਸ ਮਹੀਨਿਆਂ ਦੀਆਂ ਵੱਛੀਆਂ ਵਜਨ ਪੂਰਾ ਕਰ ਜਾਂਦੀਆਂ ਸਾਢੇ ਤਿੰਨ ਕੁਆਂਟਲ, ਤਾਂ ਆਪਾਂ ਪਰ ਚੌਦਾਂ ਮਹੀਨੇ ਪੰਦਰਾਂ ਮਹੀਨਿਆਂ ਤੇ ਜਾ ਕੇ ਆਈ ਕਰਦੇ ਹਾਂ।
ਠੀਕ ਹੈ। ਦੁੱਧ ਵੱਧਦਾ ਹੈ। ਠੀਕ ਹੈ। ਇਹ ਇਹ ਫੀਡ ਪਾਉਣਾ ਹਾਈਐਸਟ ਵਾਲੀ ਗਾਂ ਆਪਣੇ ਫਾਰਮ ਦੇ ਉੱਤੇ ਕਿੰਨੇ ਦੁੱਧ ਵਾਲੀ ਆ?
ਆਪਣੇ ਕੋਲੇ ਸੱਠ ਲੀਟਰ ਤੱਕ ਦੀਆਂ ਗਾਵਾਂ। ਇੱਕ ਤਾਂ ਸੀਮਨ ਵਧੀਆ ਹੀ ਵਰਤਣ, ਕਿਸੇ ਵੀ ਕੰਪਨੀ ਦਾ ਵਰਤਣ, ਸੀਮਨ ਕਦੇ ਵੀ ਨਹੀਂ ਮਾੜਾ ਵਰਤਣਾ।
ਠੀਕ ਹੈ। ਆਲ ਫਾਰਮ ਦੇ ਉੱਤੇ ਦੁੱਧ ਵਾਲੇ ਪਾਸੇ ਵੀ ਉਹਨਾਂ ਦੀ।
ਹਾਂ, ਫੈਡਰਲ ਹੀ ਪਾਉਣੀ ਜੀ ਸਾਰੇ ਦੁੱਧ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਨੂੰ ਗਾਵਾਂ ਦਾ ਫਾਰਮ ਦਿਖਾਵਾਂਗੇ। ਫਾਰਮ ਆਪਾਂ ਤੁਹਾਨੂੰ ਦਿਖਾਵਾਂਗੇ ਦੋ। ਪਹਿਲੇ ਨੰਬਰ ਦੇ ਉੱਤੇ ਅੱਜ ਆਪਾਂ ਫਾਰਮ ਤੇ ਪਹੁੰਚੇ ਆ, ਡਾਕਟਰ ਮੰਨੂ ਆ ਬਾਈ ਆਪਣੇ ਨਾਲ, ਉਹਨਾਂ ਨਾਲ ਗੱਲਬਾਤ ਕਰਵਾਵਾਂਗੇ। ਪਿੰਡ ਬੰਗੀ ਦੇ ਵਿੱਚ ਖੜੇ ਆ ਤੇ ਆਜੋ ਆਪਾਂ ਡਾਕਟਰ ਸਾਹਿਬ ਦਾ ਸਵਾਗਤ ਕਰ ਲਈਏ। ਫਾਰਮ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ, ਜਿਹੜੀਆਂ ਇਹਨਾਂ ਦੀਆਂ ਗਾਵਾਂ ਨੇ ਕਿੰਨਾ ਕਿੰਨਾ ਦੁੱਧ ਦਿੰਦੀਆਂ, ਇਹ ਫੀਡ ਵਰਤਦੇ ਆ। ਤੇ ਆਜੋ ਆਪਾਂ ਕਰਾਂਗੇ ਗੱਲਬਾਤ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਡਾਕਟਰ ਸਾਹਿਬ ਕਿਵੇਂ ਹੋ?
ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਜੇ ਆਪਾਂ ਹੁਣ ਗੱਲ ਕਰ ਲਈਏ ਤੁਹਾਡੇ ਫਾਰਮ ਬਾਰੇ, ਹਨਾ, ਵੀ ਇੱਕ ਮੈਂ ਦੇਖਿਆ ਹਨਾ, ਮੈਂ ਜਦੋਂ ਉਧਰੋਂ ਆਉਂਦੇ ਸੀ ਪਹੀ ਤੋਂ, ਫਾਰਮ ਜਿਹੜਾ ਹੈਗਾ ਤੁਹਾਡਾ ਖੁੱਲੇ ਥਾਂ ਦੇ ਵਿੱਚ ਖੇਤਾਂ ਦੇ ਵਿੱਚ ਹੈ, ਇਹਦਾ ਵੀ ਕੋਈ ਬੈਨੀਫਿਟ ਹੈਗਾ ਡਾਕਟਰ ਸਾਹਿਬ?
ਹਾਂਜੀ ਹਾਂਜੀ ਹਾਂ ਹਾਂ ਜੀ। ਇਹਦਾ ਹੈਗਾ ਜੀ, ਪਿੰਡ ਤੋਂ ਪਿੰਡ ਤੋਂ ਇੱਕ ਤਾਂ ਕਾਫੀ ਦੂਰ ਹੈ, ਇੱਕ ਰਸਤੇ ਤੋਂ ਪਿੱਛੇ ਹਟਵਾਂਗਾ।
ਅੱਛਾ ਜੀ, ਠੀਕ ਹੈ, ਠੀਕ ਹੈ, ਮੇਨ ਰਸਤੇ ਤੋਂ।
ਹਾਂ, ਮੇਨ ਰਸਤੇ ਤੋਂ ਪਿੱਛੇ ਹਟਵਾਂ, ਤੇ ਇੱਕ ਇੱਥੇ ਮੰਨ ਲਓ ਵੀ ਨਹਿਰੀ ਪਾਣੀ ਜ਼ਿਆਦਾ ਹੈ ਸਹੂਲਤ।
ਠੀਕ ਹੈ, ਠੀਕ ਹੈ। ਇਹ ਇਹ ਸਾਰਿਆਂ ਨੂੰ ਵੱਡੀ ਗੱਲ ਇੱਥੇ ਹੈ, ਇੱਕ ਸ਼ਾਂਤ ਮਾਹੌਲ ਕਿ ਨਹੀਂ?
ਹੂੰ ਹਾਂ, ਸਭ ਤੋਂ ਵੱਡੀ ਗੱਲ ਫਾਰਮ। ਹਾਂ ਹਾਂ,
ਅੱਛਾ ਡਾਕਟਰ ਸਾਹਿਬ, ਜਿਵੇਂ ਆਪਾਂ ਚਲੋ ਫਾਰਮ ਹਰ ਇੱਕ ਬੰਦਾ ਮਿਹਨਤ ਕਰਦਾ, ਤੇ ਜਿਵੇਂ ਆਪਾਂ ਗੱਲ ਕਰੀਏ ਤੁਹਾਡੇ ਫਾਰਮ ਦੀ, ਹਨਾ, ਵੀ ਕਿੰਨੇ ਸਾਲ ਹੋ ਗਏ ਤੁਹਾਨੂੰ ਫਾਰਮ ਚਲਾਉਂਦੇ ਨੂੰ?
ਸਾਨੂੰ ਫਾਰਮ ਚਲਾਉਂਦੇ ਨੇ, ਅਸੀਂ ਅਠਾਰਾਂ ਚ ਤਾਂ ਖੇਤ ਫਾਰਮ ਪਾਇਆ, ਉਦੋਂ ਪਹਿਲਾਂ ਅਸੀਂ ਦੋ ਹਜ਼ਾਰ ਛੇ ਸੱਤ ਤੋਂ ਲੈ ਕੇ ਘਰੇ ਸ਼ੁਰੂ ਕਰਿਆ ਸੀ, ਦੋ ਚਾਰ ਗਾਵਾਂ ਤੋਂ ਸ਼ੁਰੂ ਕਰਿਆ ਸੀ।
ਅੱਛਾ ਜੀ, ਘਰੇ ਸ਼ੁਰੂ ਕੀਤਾ,
ਸਾਡੇ ਕੋਲੇ ਪੰਦਰਾਂ ਵੀਹ ਕੁ ਪਸ਼ੂ ਹੋ ਗਏ ਸੀ ਜਦੋਂ ਅਸੀਂ ਇੱਥੇ ਆਏ।
ਇੱਥੇ ਆਏ ਹੋ। ਅੱਛਾ, ਜੇ ਆਪਾਂ ਹੁਣ ਗੱਲ ਕਰੀਏ, ਹੁਣ ਫਾਰਮ ਦੇ ਉੱਤੇ ਆਪਣੇ ਕੋਲੇ ਕਿੰਨੇ ਪਸ਼ੂ ਆ?
ਹੁਣ ਆਪਣੇ ਕੋਲੇ ਛਿਆਸੀ ਪਸ਼ੂ ਹੈ,
ਛਿਆਸੀ। ਇਹਨਾਂ ਚੋਂ ਗਾਵਾਂ ਕਿੰਨੀਆਂ ਜੀ?
ਛਿਆਹਠ ਗਾਵਾਂ।
ਛਿਆਹਠ ਗਾਵਾਂ, ਬਾਕੀ ਛੋਟੇ ਬੱਚੇ ਆ ਗਏ।
ਹੂੰ ਹਾਂ, ਬੱਚੇ ਆ ਜੀ।
ਠੀਕ ਹੈ।
ਆਪਾਂ ਹੁਣ ਰੂਟੀਨ ਦੇ ਵਿੱਚ ਮਿਲਦੇ ਰਹਿੰਦੇ ਆ। ਦੇਖੋ, ਆਪਾਂ ਪਿਛਲੇ ਦੋ ਮਹੀਨੇ ਹੋ ਗਏ ਤੇ ਉਦੋਂ ਆਪਾਂ ਪੀਡੀਐਫ ਮੇਲੇ ਦੇ ਉੱਤੇ ਮਿਲੇ ਸੀਗੇ, ਹਨਾ?
ਹਾਂਜੀ ਹਾਂਜੀ।
ਮੇਲੇ ਤੇ ਵੀ ਤੁਸੀਂ ਮਤਲਬ ਪਸ਼ੂ ਲੈ ਕੇ ਜਾਓਗੇ ਇਸ ਵਾਰ?
ਹਾਂ ਹਾਂ, ਮੇਲੇ ਤੇ ਵੀ ਪਸ਼ੂ ਲੈ ਕੇ ਜਾਵਾਂਗੇ ਜੀ।
ਠੀਕ ਹੈ। ਇੱਥੇ ਫਿਰ ਮਤਲਬ ਦੁੱਧ ਬਰੀਡ ਦੇ ਵਿੱਚ ਬਰੀਡ ਦੇ ਵਿੱਚ ਕਿ ਦੁੱਧ ਵਾਲੇ ਪਾਸੇ ਲੈ ਕੇ ਜਾਓਗੇ ਤੁਸੀਂ ਇਹ?
ਨਹੀਂ, ਐਤਕੀ ਤਾਂ ਬਰੀਡ ਵਾਲੇ ਪਾਸੇ ਲੈ ਕੇ ਜਾਵਾਂਗੇ। ਊਂ ਆਏ ਸਾਲ ਦੋ ਤਿੰਨ ਸਾਲ ਲਗਾਤਾਰ ਦੁੱਧ ਵਾਲੇ ਕੰਪੀਟੀਸ਼ਨ ਹੈ।
ਅੱਛਾ, ਦੁੱਧ ਤੇ ਤੁਹਾਡੇ ਕੰਮ ਰਿਹਾ ਹੈਗਾ।
ਹੂੰ।
ਜਿਹੜੇ ਆਪਾਂ ਹੁਣ ਦੇਖਿਆ ਮੈਂ ਜਿਵੇਂ ਤੁਹਾਡੇ ਬੱਚੀਆਂ ਨੇ, ਅੱਜ ਮੈਨੂੰ ਐਂ ਲੱਗਦਾ ਪੀਡੀਐਫ ਦੇ ਉੱਤੇ ਚਲੀਆਂ ਜਾਣਗੀਆਂ ਅੱਜ ਜਾਂ ਕੱਲ, ਹਨਾ?
ਹਾਂਜੀ। ਹਾਂ ਹਾਂ ਜੀ, ਹਾਂ, ਕੱਲ੍ਹ ਨੂੰ ਪ- ਜਾਣੀ ਹੈ।
ਹਾਂ, ਉਹ ਬੱਚੀਆਂ ਮੈਂ ਦੇਖੀਆਂ, ਉਹਨਾਂ ਦੀ ਮਤਲਬ ਜਿਹੜੀ ਸੀਗੀ ਨਾ ਬਾਡੀ ਦੀ ਬਣਤਰ, ਗਰੋਥ ਬਹੁਤ ਜ਼ਿਆਦਾ ਵਧੀਆ।
ਹਾਂਜੀ ਹਾਂਜੀ।
ਉਹਨਾਂ ਨੂੰ ਫਿਰ ਆਪਾਂ ਕਿਹੜੀ ਫੀਡ ਮਤਲਬ ਵਰਤੀ?
ਫੀਡ ਜ਼ਿਆਦਾਤਰ ਤਾਂ ਫੈਡਰਲ ਦੀ ਵਰਤਦੇ ਹਾਂ ਆਪਾਂ।
ਫੈਡਰਲ ਦੀ।
ਹੂੰ।
ਠੀਕ ਹੈ। ਉਹਨਾਂ ਨੇ ਜਿਵੇਂ ਆਪਾਂ ਫੈਡਰਲ ਫੀਡ ਵਾਲਿਆਂ ਦੀ ਗੱਲ ਕਰ ਲਈਏ, ਮਤਲਬ ਆਲ ਫਾਰਮ ਦੇ ਉੱਤੇ ਦੁੱਧ ਵਾਲੇ ਪਾਸੇ ਵੀ ਉਹਨਾਂ ਦੀ।
ਹਾਂਜੀ। ਹਾਂ, ਫੈਡਰਲ ਹੀ ਪਾਉਣੀ ਜੀ ਸਾਰੀ ਦੁੱਧ ਵਾਲੇ ਪਾਸੇ।
ਠੀਕ ਹੈ। ਇਹ ਫਿਰ ਕਿੰਨੇ ਕ ਮਤਲਬ ਤਜਰਬਾ, ਮਤਲਬ ਕਿੰਨੇ ਕ ਮਹੀਨਿਆਂ ਦਾ ਤੁਹਾਡੇ ਕੋਲੇ ਫੀਡ ਦਾ?
ਇਹਦਾ ਸਾਡੇ ਕੋਲੇ ਮੈਨੂੰ ਲੱਗਦਾ ਸਾਲ ਦੇ ਲਈ ਵੀ ਹੋਣ ਵਾਲਾ ਹੋ ਗਿਆ ਸਾਨੂੰ।
ਅੱਛਾ,
ਤੇ ਤਜਰਬਾ ਇਹ ਹੈ ਵੀ ਗਾਵਾਂ ਦਾ ਦੁੱਧ ਵਧੀਆ, ਫੈਟ ਐਸਐਨਐਫ ਵਧੀਆ, ਬੀ ਸੀ ਐਸ ਵਧੀਆ, ਗਾਵਾਂ ਗੱਭਣ ਬਹੁਤ ਵਧੀਆ ਹੁੰਦੀਆਂ।
ਹਾਂ, ਠੀਕ ਹੈ। ਹੂੰ,
ਤੇ ਕਾਫੀ ਗਾਵਾਂ ਹੁਣ ਇਦੋਂ ਪਹਿਲਾਂ ਮੰਨ ਲਓ ਵੀ ਚੁਤਾਲੀ ਗਾਵਾਂ ਦੀ ਆਈ ਹੋ ਗਈ, ਤੇ ਜਿਹੜੀਆਂ ਥੋੜ੍ਹੀਆਂ ਲੇਟ ਸੂਈਆਂ ਵੀ ਦੋ ਮਹੀਨਿਆਂ ਤੋਂ ਜਾਂ ਮਹੀਨੇ ਦੀਆਂ ਸੂਈਆਂ, ਉਹ ਪੰਦਰਾਂ ਚੌਦਾਂ ਕੁ ਗਾਵਾਂ ਸਾਡੇ ਕੋਲੇ ਹਜੇ ਰਹਿੰਦੀਆਂ।
ਠੀਕ ਹੈ। ਅੱਛਾ, ਜਿਵੇਂ ਆਪਾਂ ਦੁੱਧ ਵਾਲੇ ਪਾਸੇ ਲਾ ਲਈਏ ਗੱਲ, ਦੁੱਧ ਵਾਲੇ ਪਾਸੇ ਫੀਡ ਨੇ ਕਿੰਨਾ ਕੁ ਕੰਮ ਕੀਤਾ?
ਦੁੱਧ ਵਾਲੇ ਪਾਸੇ ਫੀਡ ਨੇ ਵਧੀਆ ਕੰਮ ਕਰਿਆ। ਆਪਣੇ ਕੋਲ ਤੀਹ ਲੀਟਰ ਤੋਂ ਉੱਤੇ ਐਵਰੇਜ ਹੈ ਫਾਰਮ ਦੀ, ਤੇ ਆਪਣੇ ਕੋਲੇ ਹੈਗਾ ਤੇਰਾਂ ਚੌਦਾਂ ਸੌ ਲੀਟਰ ਦੇ ਲਗਭਗ ਦੁੱਧ ਹੈਗਾ।
ਓਕੇ। ਅੱਛਾ, ਇੱਕ ਪਰ ਡੇ ਦਾ।
ਹੂੰ, ਹਾਂ, ਇੱਕ ਦਿਨ ਦਾ।
ਠੀਕ ਹੈ।
ਤੇ
ਜਿਵੇਂ ਦੁੱਧ ਦੇ ਵਿੱਚ ਹਾਈ ਇਹ ਫੀਡ ਪਾਉਣਾ, ਹਾਈਐਸਟ ਵਾਲੀ ਗਾਂ ਆਪਣੇ ਫਾਰਮ ਦੇ ਉੱਤੇ ਕਿੰਨੇ ਦੁੱਧ ਵਾਲੀ ਆ?
ਆਪਣੇ ਕੋਲੇ ਸੱਠ ਲੀਟਰ ਤੱਕ ਦੀਆਂ ਗਾਵਾਂ।
ਸੱਠ ਲੀਟਰ ਤੱਕ ਦੀਆਂ।
ਹੂੰ
ਠੀਕ ਹੈ। ਇੱਕ ਨਾ ਮੈਂ ਦੇਖਿਆ ਅੱਜ ਇੱਕ ਗਾਂ ਤੁਹਾਡੀ ਉਹ ਸਾਹਮਣੇ ਆ, ਜਿਵੇਂ ਅੱਜ ਸੂਈ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਹੂੰ। ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ। ਤੇ ਪਹਿਲੇ ਸੂਏ ਦਾ ਦੁੱਧ ਇਹਦਾ?
ਹੂੰ। ਪਹਿਲੇ ਸੂਏ ਦਾ ਦੁੱਧ ਇਹਦਾ ਤਰਤਾਲੀ ਲੀਟਰ ਦੋ ਟਾਈਮਾਂ ਦੀ ਚਵਾਈ ਦਾ ਸੀ।
ਦੋ ਟਾਈਮ।
ਹੂੰ, ਇਹ ਹਾਂ ਸਟੋਕੀ ਦੀ ਹੈ ਇਹ, ਤੇ ਪੀਡੀਐਫ ਮੇਲਾ ਵੀ ਲੜੀ ਹੈ।
ਠੀਕ ਹੈ। ਹਾਂ, ਠੀਕ ਹੈ।
ਹੂੰ।
ਦੂਜੇ ਸੂਏ ਜਿਵੇਂ ਹੁਣ ਇਹ ਮਤਲਬ ਤੁਸੀਂ ਤਿਆਰ ਕੀਤੀ ਆ, ਸੂਣ ਤੋਂ ਪਹਿਲਾਂ ਜਿਹੜੀ ਫੀਡ ਪੈਂਦੀ ਹੁੰਦੀ ਹੈ, ਇਹ ਫਿਰ ਆਪਾਂ ਕਿਹੜੀ ਪਾਈ?
ਇਹ ਟ੍ਰਾਂਜੀਸ਼ਨ ਹੀ ਪਾਈ ਹੈ ਬਸ, ਇੱਕ ਕੰਪਨੀ ਦੀ ਫੀਡ ਜ਼ਿਆਦਾਤਰ ਵਰਤਦੇ ਹੈਗੇ, ਤੇ ਟ੍ਰਾਂਜੀਸ਼ਨ ਫੀਡ ਵਧੀਆ ਦਿੰਦੇ ਆ, ਪੰਦਰਾਂ ਦਿਨ ਬਾਅਦ ਵੀ ਟ੍ਰਾਂਜੀਸ਼ਨ ਤੇ ਹੀ ਰੱਖਦੇ ਆ।
ਓਕੇ, ਠੀਕ ਹੈ, ਠੀਕ ਹੈ।
ਜਿਵੇਂ ਮੰਨ ਲਓ
ਫਿਰ ਹੁਣ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਪਹਿਲੇ ਸੂਏ ਦੁੱਧ ਦਿੱਤਾ ਸੀਗਾ, ਠੀਕ ਹੈ, ਤੇ ਹੁਣ ਜਿਹੜਾ ਦੂਜੇ ਸੂਏ ਦੁੱਧ ਦੇਊਗੀ ਤਾਂ ਇਸ ਫੀਡ ਨਾਲ ਕਿੰਨਾ ਦੁੱਧ ਅਪ ਕਰਦੀ ਹੈ, ਹਨਾ, ਉਹ ਹਜੇ ਆਪਣੇ ਕੋਲੇ ਆਊਗਾ।
ਹੂੰ ਆਊਗਾ ਜੀ।
ਠੀਕ ਹੈ। ਇੱਕ ਬੱਚੇ ਜਿਵੇਂ ਆਪਾਂ ਛੋਟੇ ਬੱਚੇ ਹੈ, ਮੈਂ ਉਧਰਲੇ ਪਾਸੇ ਦੇਖਿਆ ਸੀ, ਛੋਟੇ ਬੱਚਿਆਂ ਦੇ ਉੱਤੇ ਕਿਵੇਂ ਕੰਮ?
ਛੋਟੇ ਬੱਚਿਆਂ ਦੇ ਵਿੱਚ ਅਸੀਂ ਬ- ਜ਼ਿਆਦਾਤਰ ਰੱਜਵੀਂ ਫੀਡ, ਰੱਜਵਾਂ ਪਾਣੀ ਤੇ ਥੋੜ੍ਹੀ ਘਣੀ ਤੂੜੀ ਮਿਕਸ ਕਰਦੇ ਹਾਂ।
ਠੀਕ ਹੈ, ਠੀਕ ਹੈ।
ਹਾਂ, ਸਟਾਰਟਰ ਫੀਡ ਹੀ ਪਾਉਣੇ ਆ ਉਹਨਾਂ ਨੂੰ, ਜਿਹੜੀ ਉਹ ਵੀ ਇੱਕੋ ਇਹਨਾਂ ਨੇ।
ਤੇ ਮੈਨੂੰ ਐਂ ਲੱਗਦਾ ਜਿਵੇਂ ਆਪਾਂ ਛੋਟੇ ਬੱਚਿਆਂ ਦੀ ਫੀਡ ਦੀ ਗੱਲ ਕਰ ਲਈਏ, ਤਿੰਨ ਮਹੀਨੇ ਤੱਕ ਤਾਂ ਫੀਡ ਹੀ ਚੱਲਦੀ ਆ।
ਨਹੀਂ, ਆਪਾਂ ਛੇ ਮਹੀਨੇ ਖਵਾਉਣੇ ਜੀ।
ਛੇ ਮਹੀਨੇ।
ਹੂੰ, ਆਪਣਾ ਆਪਦੇ ਹੀ ਫਾਰਮ ਦਾ ਹੀ ਤਜਰਬਾ ਹੈ, ਆਪਾਂ ਤੂੜੀ ਤੇ ਸਟਾਰਟਰ ਫੀਡ ਛੇ ਮਹੀਨੇ ਖਵਾਉਣੇ ਆ, ਰੱਜਵੀਂ ਫੀਡ ਖਵਾਉਣੇ ਆ।
ਹਾਂ, ਛੇ ਮਹੀਨੇ ਖਵਾਉਣੇ।
ਬੱਚੀਆਂ ਆਪਾਂ ਲਿਮਟ 'ਚ ਪਾਲਦੇ ਹਾਂ। ਮੰਨ ਲਓ ਜੇ ਆਪਣਾ ਟਾਰਗੇਟ ਹੁੰਦਾ ਸਾਲ ਦਾ, ਜਿਵੇਂ ਪਿਛਲੇ ਸਾਲ ਆਪਾਂ ਪੰਦਰਾਂ ਬੱਚੀਆਂ ਪਾਲੀਆਂ, ਤੇ ਹੁਣ ਆਪਾਂ ਏ ਆਈ ਕਰੀ ਜਾਂਦੇ ਹਾਂ, ਮੰਨ ਕੇ ਚੱਲੋ ਪੰਦਰਾਂ ਮਹੀਨਿਆਂ ਦੀ ਵੱਛੀ ਚਾਰ ਕੁਆਂਟਲ ਅੱਸੀ ਕਿਲੋ, ਚਾਰ ਕੁਆਂਟਲ ਤੀਹ ਕਿਲੋ ਇੱਥੇ।
ਹਾਂ, ਅ, ਇਨ ਇਹਨਾਂ ਦਾ ਵੱਛੀਆਂ ਦਾ ਜੇ ਆਪਾਂ ਗੱਲ ਕਰ ਲਈਏ ਵੀ ਅ, ਜਦੋਂ ਆਪਾਂ ਅ, ਮੈਨੂੰ ਐਂ ਲੱਗਦਾ ਵੀ ਤਿੰਨ ਤੋਂ ਚਾਰ ਕੁਆਟਲ ਦੇ ਵਿੱਚ ਵਿੱਚ weight ਹੋਵੇ ਉਦੋਂ ਟੀਕਾ
ਹਾਂ ਹਾਂ, ਸਾਢੇ ਤਿੰਨ ਕੁਆਂਟਲ ਤੇ ਇੱਕ ਐਚ ਐਫ ਵੱਛੀ ਨੂੰ ਏ ਆਈ ਹੋ ਜਾਂਦੀ ਹੈ।
ਏ ਆਈ ਹੋ ਜਾਂਦੀ ਹੈ। ਤੇ ਪਰ ਆਪਣੀਆਂ ਤਾਂ ਮਤਲਬ ਜੇ ਗੱਲ ਕਰ ਲਈਏ ਚਾਰ ਤੋਂ ਸਾਢੇ ਚਾਰ ਦੇ ਵਿੱਚ ਵਿੱਚ।
ਹਾਂ, ਆ ਆਪਣੇ ਕਰ ਜਾਂਦੀਆਂ ਦਸ ਮਹੀਨਿਆਂ ਦੀਆਂ ਵੱਛੀਆਂ ਵਜਨ ਪੂਰਾ ਕਰ ਜਾਂਦੀਆਂ ਸਾਢੇ ਤਿੰਨ ਕੁਆਂਟਲ, ਤਾਂ ਆਪਾਂ ਪਰ ਚੌਦਾਂ ਮਹੀਨੇ ਪੰਦਰਾਂ ਮਹੀਨਿਆਂ ਤੇ ਜਾ ਕੇ ਏ ਆਈ ਕਰਦੇ ਹਾਂ।
ਠੀਕ ਹੈ, ਏ ਆਈ ਕਰਦੇ ਹੋ। ਠੀਕ ਹੈ ਗੱਲ,
ਹਾਂ, ਫਿਰ ਉਹ ਦੁੱਧ ਪਹਿਲੇ ਗੇੜੇ ਜਿਹੜਾ ਆਪਾਂ ਕਹਿ ਦਿੰਦੇ ਨਾ ਵੀ ਪਹਿਲੇ ਗੇੜੇ ਪਹਿਲੇ ਸੂਏ ਦੇ ਵਿੱਚ ਬੈੜ ਦੁੱਧ ਚਾਲੀ ਲੀਟਰ ਕੱਢਦੀ ਹੈ, ਪੰਤਾਲੀ ਉਹ ਵਹਿੜਾਂ ਕੱਢਦੀਆਂ।
ਮਤਲਬ ਚਾਲੀ ਕਿੱਲੋ। ਹੂੰ, ਉਹ ਵੈੜਾਂ ਕੱਢਦੀ।
ਉਹ ਹੁਣ ਜਦੋਂ ਤੁਸੀਂ ਨਿਆਣੀ ਵਹਿੜ ਹੈ, ਵਜਨ ਘੱਟ ਹੈ, ਏ ਆਈ ਕਰਾ ਲਈ ਤਾਂ ਫਿਰ ਉਹਨੇ ਦੁੱਧ ਨਹੀਂ ਕੱਢਣਾ।
ਹਾਂ, ਇੱਕ ਅ, ਪਿਛਲੇ ਦੋ ਮਹੀਨਿਆਂ ਦੇ ਪੀਡੀਐਫ ਦੀ ਗੱਲ ਕਰ ਲਈਏ, ਆਪਾਂ ਮਿਲੇ ਸੀ ਉੱਥੇ, ਇੱਕ ਦੋ ਵਹਿੜਾਂ ਸੀਗੀਆਂ ਉੱਥੇ, ਉਹ ਦੋ ਦੋ ਦੰਦ ਸੀਗੀਆਂ ਹਨਾ, ਤੇ ਉਹ ਕਿੰਨਾ ਕਿੰਨਾ ਦੁੱਧ ਅ, ਮਤਲਬ ਦਿੱਤਾ ਸੀ ਉਹਨਾਂ ਨੇ?
ਹਾਂਜੀ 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 ਹਾਂਜੀ। ਦੋ ਦੰਦ ਵਹਿੜਾਂ ਉਣੰਜਾ ਲੀਟਰ, ਸੰਤਾਲੀ ਲੀਟਰ, ਅਠਤਾਲੀ ਲੀਟਰ ਇੱਥੇ ਤਿੰਨ ਟਾਈਮਾਂ ਦੀ ਚਵਾਈ ਚ ਦੁੱਧ ਕਰ ਜਾਂਦੀ।
ਠੀਕ ਹੈ, ਦੋ ਦੰਦ।
ਹੂੰ
ਦੇਖੋ ਦੋਸਤੋ, ਕਹਿਣ ਨੂੰ ਮਤਲਬ ਨਾ ਕਈ ਭਰਾ ਜਿਹੜੇ ਨਵੇਂ ਆ ਹਨਾ, ਜਿਨ੍ਹਾਂ ਨੇ ਮਤਲਬ ਨਹੀਂ ਸੁਣਿਆ ਹੁੰਦਾ ਵੀ ਉਣੰਜਾ ਅੜਤਾਲੀ ਉਣੰਜਾ ਕਿਲੋ ਦੋ ਦੰਦ ਵਹਿੜ ਦਾ ਦੁੱਧ ਬਹੁਤ ਹੋ ਜਾਂਦਾ, ਤੇ ਇਹ ਨਿਰਭਰ ਕਰਦਾ ਫੀਡ ਦੇ ਉੱਤੇ ਜਾਂ ਮੈਨੇਜਮੈਂਟ ਦੇ ਉੱਤੇ। ਤੇ ਪਰ ਮੈਂ ਉਹ ਬੰਦੇ ਨੂੰ ਮਤਲਬ ਅੱਜ ਵਧਾਈਆਂ ਦਿੰਦਾ ਕਿਉਂਕਿ ਉਹਨਾਂ ਦੇ ਉੱਤੇ ਮਤਲਬ ਪੈਂਟ ਕੋਟ ਪਾਇਆ ਤੇ ਖੜੇ। ਪਰ ਮੈਂ ਤੁਹਾਨੂੰ ਇਹ ਗੱਲ ਆਖੀ ਸੀ ਡਾਕਟਰ ਸਾਹਿਬ, ਮੈਂ ਕਿਹਾ ਤੁਸੀਂ ਇਹਨਾਂ ਦੀ ਮਿਹਨਤ, ਇਹਨਾਂ ਦੇ ਹੱਥ ਦੇਖੋ ਹਨਾ, ਵੀ ਫਾਰਮ ਹਾਂ ਪਤਾ ਲੱਗਦਾ।
ਹੂੰ ਹੱਥਾਂ ਤੋਂ ਪਤਾ ਲੱਗਦਾ। ਹੂੰ
ਤੇ ਫਾਰਮ ਨੂੰ ਕਾਮਯਾਬ ਅ, ਕਰਨ ਪਿੱਛੇ ਮੈਨੂੰ ਐਂ ਲੱਗਦਾ ਮਿਹਨਤ ਸਾਰਿਆਂ ਨੂੰ ਵੱਡੀ ਹੈ। ਜਿਹੜੀ ਮਿਹਨਤ ਹੈ ਨਾ, ਆਪਾਂ ਜੇ ਬੰਦਾ ਕਾਮਯਾਬ ਹੁ- ਆਪਾਂ ਬੰਦੇ ਨੂੰ ਦੇਖਦੇ ਆ ਮਿੱਤਰੋ, ਪਰ ਉਹਦੀ ਮਿਹਨਤ ਜ਼ਰੂਰ ਦੇਖਣੀ ਚਾਹੀਦੀ ਆ ਆਪਾਂ ਨੂੰ, ਉਹਦੇ ਮਗਰ ਜਿਹੜੀ ਉਹਨੇ ਮਿਹਨਤ ਕੀਤੀ ਹੈ ਹਨਾ ਇਸ ਫਾਰਮ ਨੂੰ ਇੱਥੋਂ ਤੱਕ ਲੈ ਕੇ ਆਉਣ ਵਾਸਤੇ।
ਹਾਂਜੀ।
ਡਾਕਟਰ ਸਾਹਿਬ, ਜਾਂ ਤਾਂ ਤੁਸੀਂ ਜਾਣਦੇ ਹੋ, ਮੈਨੂੰ ਐਂ ਲੱਗਦਾ ਤੁਸੀਂ ਜਾਣਦੇ ਹੋ, ਦੂਜਾ ਬੰਦਾ ਤਾਂ ਜਾਣਦਾ ਨਹੀਂ ਹੈਗਾ।
ਹੂੰ, ਨਹੀਂ ਸਹੀ ਗੱਲ ਹੈ।
ਠੀਕ ਹੈ ਨਾ ਗੱਲ? ਅੱਜ ਸਾਨੂੰ ਅਸੀਂ ਤੁਹਾਡੇ ਫਾਰਮ ਦੇ ਉੱਤੇ ਵਿਜ਼ਿਟ ਕੀਤਾ ਵੀ ਯਾਰ ਅੱਜ ਡਾਕਟਰ ਸਾਹਿਬ ਕੋਲੇ ਪੰਜਾਹ ਸੱਠ ਮਤਲਬ ਗਾਵਾਂ ਦੁੱਧ ਵਾਲੀਆਂ ਨੇ ਜਾਂ ਵੱਛੀਆਂ ਨੇ, ਤਾਂ ਸੈਟਅਪ ਜਿਹੜਾ ਹੈਗਾ ਸਾਨੂੰ ਸੋਹਣਾ ਲੱਗਿਆ, ਠੀਕ ਹੈ, ਪਰ ਮਿਹਨਤ ਤੁਹਾਡੀ ਆ।
ਠੀਕ ਹੈ। ਹੂੰ
ਬਾਕੀ ਜੇ ਆਪਾਂ ਹੋਰ ਮਤਲਬ ਦਰਸ਼ਕਾਂ ਨੂੰ ਲਾਸਟ ਦੇ ਉੱਤੇ ਸੁਝਾਅ ਦੇਣਾ ਚਾਹੁੰਦੇ ਹਾਂ, ਫਾਰਮ ਨੂੰ ਮਤਲਬ ਵੀ ਆਪਾਂ ਕਾਮਯਾਬ ਕਰਨ ਵਾਸਤੇ, ਅ, ਵਧੀਆ ਵੱਛੀਆਂ ਲੈਣ ਵਾਸਤੇ ਕਿਹੜੇ ਮਤਲਬ ਉਹ ਟੀਕੇ ਵਰਤਣ?
ਹੂੰ ਹੂੰ ਜ਼ਿਆਦਾਤਰ ਜੇ ਫਾਰਮ ਦੇ ਵਿੱਚ ਇੱਕ ਤਾਂ ਸੀਮਨ ਵਧੀਆ ਹੀ ਵਰਤਣ, ਕਿਸੇ ਵੀ ਕੰਪਨੀ ਦਾ ਵਰਤਣ, ਸੀਮਨ ਕਦੇ ਵੀ ਨਹੀਂ ਮਾੜਾ ਵਰਤਣਾ, ਇਹ ਆਪਦੇ ਪੱਲੇ ਬੰਨ ਲੈਣਾ।
ਠੀਕ ਹੈ, ਠੀਕ ਹੈ,
ਇੱਕ ਪ੍ਰੋਪਰ ਫਾਰਮਾਂ ਨੂੰ ਪਸ਼ੂਆਂ ਨੂੰ ਥੋੜਾ ਟਾਈਮ ਦੇਣ।
ਠੀਕ ਹੈ,
ਆਇਆ ਸੱਤਰ ਅੱਸੀ ਪਰਸੈਂਟ ਫਾਰਮ ਵੀ ਕਰ ਰੱਖਿਆ, ਪਸ਼ੂ ਵੀ ਰੱਖ ਰੱਖਿਆ, ਪਰ ਪਸ਼ੂਆਂ ਨੂੰ ਬਹੁਤ ਬੰਦੇ ਟਾਈਮ ਨਹੀਂ ਦਿੰਦੇ।
ਠੀਕ ਹੈ,
ਟਾਈਮ ਦਾ ਮਤਲਬ ਇਹ ਹੈ ਵੀ ਉਹਨਾਂ ਦਾ ਪ੍ਰੋਪਰ ਨੀਰਾ ਚਾਰਾ ਪਤਾ ਹੋਵੇ, ਕਿਉਂਕਿ ਇਹ ਖੁਰਾਕ ਐ ਨਹੀਂ ਵੀ ਅੱਜ ਆਪਾਂ ਜਿਹੜੀ ਪਾਈ ਜਾਂਦੇ ਹਾਂ ਤੇ ਸਦਾ ਹੀ ਇਹ ਚੱਲੂਗੀ, ਕਿਉਂਕਿ ਇਹ ਅਪਡੇਟ ਹੁੰਦੀ ਆ, ਹਫਤੇ ਹਫਤੇ ਬਾਅਦ ਸੂਈਆਂ ਗਾਵਾਂ ਦੀ ਖੁਰਾਕ ਦੇਖਣੀ ਪੈਂਦੀ, ਇਨਟੇਕ ਵੱਧਦਾ ਗਾ, ਦੁੱਧ ਵੱਧਦਾ ਗਾ, ਤੇ ਉਸ ਹਿਸਾਬ ਨਾਲ ਜਿਵੇਂ ਦੁੱਧ ਤੇ ਜਿਉਂ ਜਿਉਂ ਜਾਈ ਜਾਂਦੀਆਂ ਦੋ ਤਿੰਨ ਮਹੀਨਿਆਂ ਤੱਕ ਪੀਕ ਜਾਈ ਜਾਂਦਾ ਦੁੱਧ, ਫੀਡ 'ਚ ਵੀ ਬਦਲਾਵ ਆਉਂਦੇ ਰਹਿੰਦੇ ਆ, ਪੱਠਿਆਂ 'ਚ ਵੀ।
ਠੀਕ ਹੈ, ਠੀਕ ਹੈ। ਦੁੱਧ ਵੱਧਦਾ। ਠੀਕ ਹੈ,
ਫਿਰ ਜਦੋਂ ਦੁੱਧ ਘਟਦੀਆਂ ਫਿਰ ਵੀ ਫੀਡ 'ਚ ਤੇ ਪੱਠਿਆਂ 'ਚ ਬਦਲਾਵ ਆਉਂਦੇ ਆ।
ਬਦਲਾਅ ਆਉਂਦਾ,
ਫਿਰ ਕਿਉਂਕਿ ਪਹਿਲਾਂ ਇਹ ਡਿਪੈਂਡ ਵਧੀਆ ਇਨਟੇਕ ਹੋਊਗਾ ਗਾਂ ਦਾ ਫੇਰ ਹੀ ਦੁੱਧ ਦੇਊਗੀ, ਤੇ ਇਨਟੇਕ ਗਾਂ ਨੇ ਫੇਰ ਕਰਨਾ ਜੇ ਤੁਸੀਂ ਉਹਦਾ ਡਰਾਈ ਮੈਟਰ ਇਨਟੇਕ ਪੂਰਾ ਰੱਖੋਗੇ।
ਸਹੀ ਗੱਲ ਹੈ।
ਠੀਕ ਹੈ,
ਨਾਲ ਫੀਡ ਦਾ ਵੀ ਫੇਰ ਹੀ ਵਧੀਆ ਫੀਡ ਚੱਕੂਗੀ ਜੇ ਉਹ ਪੱਠੇ ਵੀ ਪੂਰੇ ਚੱਕਦੀ ਹੈ।
ਸਹੀ ਗੱਲ ਹੈ,
ਜੇ ਇਕੱਲੀ ਫੀਡ ਚੱਕਦੀ ਹੈ ਤਾਂ ਉਹਨੇ ਤੰਦਰੁਸਤ ਨਹੀਂ ਰਹਿਣਾ। ਇਹ ਚੀਜ਼ਾਂ ਜਿਹੜੀਆਂ
ਤੰਦਰੁਸਤ ਨਹੀਂ ਰਹਿਣਾ। ਮਤਲਬ ਚੀਜ਼ਾਂ ਦਾ ਕਹਿੰਦੇ ਹੁੰਦੇ ਆ ਵੀ ਸਾਰੀਆਂ ਹੀ ਲੋੜੀ ਦੀਆਂ ਹੀ ਹੁੰਦੀਆਂ ਨੇ, ਹਨਾ।
ਲੋੜੀ ਦੀਆਂ।
ਜਿਵੇਂ ਤੁਸੀਂ ਹੁਣ ਹੁਣ ਦੇਖ ਲਓ, ਤੁਹਾਡੀ ਮਤਲਬ ਚਾਰ ਪਾਇਆ ਵਿੱਚ ਤੂੜੀ ਵੀ ਹੈਗੀ ਹੈ, ਹਨਾ, ਤੇ ਫੀਡ ਇਹਨਾਂ ਨੂੰ ਪਹਿਲਾਂ ਇਦੋਂ ਦੇ ਹੀ ਦਿੱਤੀ ਹੋਣੀ ਹੈ।
ਹਾਂ, ਹੂੰ ਤੂੜੀ ਮੇਨ ਚੀਜ਼ਾਂ ਚ ਆਉਂਦੀ ਹੈ ਜੀ। ਤੂੜੀ ਨੂੰ ਬਾਹਲੇ ਮੇਨ ਹੀ ਨਹੀਂ ਮੰਨਦੇ।
ਠੀਕ ਹੈ,
ਤੂੜੀ ਬਹੁਤ ਮੇਨ ਚੀਜ਼ ਹੈਗੀ। ਤੂੜੀ ਨੂੰ ਕਈ ਬੰਦੇ ਤਾਂ ਤੂੜੀ ਮੰਨਦੇ, ਤੂੜੀ ਚ ਕੀ ਹੈ?
ਹਾਂ,
ਤੂੜੀ ਬਹੁਤ ਵਧੀਆ ਇੱਕ ਚੀਜ਼ ਹੈਗੀ। ਮੰਨ ਲਓ ਤੁਹਾਡੇ ਕੋਲੇ ਚਾਰ ਹੈ ਨਹੀਂ, ਹਰਾ ਹੈ ਨਹੀਂ, ਪਸ਼ੂ ਦੇ ਢਿੱਡ ਭਰਨ ਲਈ ਤੁਸੀਂ ਫੀਡ ਤੇ ਤੂੜੀ ਤਾਂ ਮੁਹੱਈਆ ਕਰਾਈ ਸਕਦੇ ਹੋ, ਤੇ ਇਹ ਕੋਈ ਮਾੜੀ ਚੀਜ਼ ਨਹੀਂ।
ਸਹੀ ਗੱਲ ਹੈ,
ਹੁਣ ਅਸੀਂ ਦੋ ਕਿੱਲੋ ਤੱਕ ਤੂੜੀ ਪਾਉਣੇ ਆ ਗਾਵਾਂ ਨੂੰ, ਇਹਦੇ ਨਾਲ ਫੈਟ ਐਸ ਐਨ ਐਫ ਉਹਨਾਂ ਦੇ ਪੇਟ ਦਾ ਸਿਸਟਮ ਵਧੀਆ ਰਹਿੰਦਾ, ਕਿਉਂਕਿ ਡਾਈਜੈਸਟ ਕਰਨਾ ਉਹਨਾਂ ਨੇ।
ਹਾਂ, ਠੀਕ ਹੈ, ਵਧੀਆ, ਠੀਕ ਹੈ,
ਜੇ ਤੁਸੀਂ ਪਾਣੀ ਵਾਲੀ ਚੀਜ਼ ਜ਼ਿਆਦਾ ਦਿਓਗੇ ਤਾਂ ਉਹਨੇ ਬਾਹਰ ਛੇਤੀ ਨਿਕਲ ਜਾਣਾ ਪਚ ਕੇ।
ਠੀਕ ਹੈ। ਬਸ ਮੈਂ ਲਾਸਟ ਦੇ ਉੱਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਗਾ ਜਿਹੜਾ ਤੁਸੀਂ ਸਾਨੂੰ ਅੱਜ ਇੰਨਾ ਕੁ ਟਾਈਮ ਦਿੱਤਾ, ਹਨਾ।
ਹੂੰ
ਵੀ ਮੇਰਾ ਤਾਂ ਇਹੀ ਕਹਿਣਾ ਹੈਗਾ ਡਾਕਟਰ ਸਾਹਿਬ, ਜਿਵੇਂ ਕੋਈ ਬੰਦਾ ਮੰਨ ਕੇ ਚੱਲ ਗਏ, ਹਨਾ, ਦੋ ਜਾਂ ਚਾਰ ਪਸ਼ੂ ਵੀ ਘਰੇ ਰੱਖਦਾ ਤਾਂ ਆਪਾਂ ਨੂੰ ਸਲਾਹ ਲੈਣੀ ਚਾਹੀਦੀ ਹੈ ਚੰਗੇ ਡਾਕਟਰ ਦੀ, ਠੀਕ ਹੈ। ਚੰਗਾ ਫਾਰਮ ਵਿਜ਼ਿਟ ਕਰੋ, ਉੱਥੇ ਆਪਾਂ ਜਦੋਂ ਦੇਖਾਂਗੇ ਜੇ ਚਾਰ ਗਾਵਾਂ ਵੀ ਮੈਨੂੰ ਐਂ ਲੱਗਦਾ ਡਾਕਟਰ ਸਾਹਿਬ ਚੰਗੀਆਂ ਬੰਦਾ ਘਰੇ ਰੱਖ ਕੇ ਉਹਦੇ ਤੇ ਵੀ ਕੰਮ ਕਰਦਾ, ਮੈਂ ਕਹਿੰਦਾ ਬੈਨੀਫਿਟ ਉਹਨੂੰ ਵੀ ਉਨਾ ਹੀ ਹੈ ਜਿੰਨਾ ਇੱਕ ਵੱਡੇ ਫਾਰਮਰ ਨੂੰ ਹੈ, ਠੀਕ ਹੈ ਨਾ।
ਹੂੰ ਸਹੀ ਗੱਲ ਹੈ। ਉਹ ਨਹੀਂ ਹੈ, ਉਹ ਨਹੀਂ ਹੈ,
ਕਿਉਂਕਿ ਦੇਖੋ ਕਹਿੰਦੇ ਹੁੰਦੇ ਵੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ, ਮੈਂ ਕਹਿੰਦਾ ਵੀ ਪਰ ਜਿੰਨਾ ਕੁ ਆਪਾਂ ਮਿਹਨਤ ਕਰ ਲਾਂਗੇ, ਜਿੰਨਾ ਕੁ ਇਹ ਗਾਂ ਆਪਾਂ ਨਾਰਮਲ ਕੋਈ ਮਤਲਬ ਲੱਖ ਵਾਲੀ ਗਾਂ ਘਰੇ ਰੱਖਦੇ ਆ, ਤਾਂ ਤੁਹਾਡੇ ਘਰੇ ਵੀ ਘੱਟੋ ਘੱਟ ਢਾਈ ਤੋਂ ਤਿੰਨ ਲੱਖ ਵਾਲੀ ਗਾਂ ਤਿਆਰ ਹੋ ਜੂਗੀ।
ਹੋ ਜੂਗੀ ਜੀ,
ਕਿਉਂਕਿ ਦੋਸਤੋ ਫਾਰਮ ਵਾਲੀਆਂ ਗਾਵਾਂ ਢਾਈ ਤਿੰਨ ਲੱਖ ਵਾਲੀਆਂ ਗਾਵਾਂ ਤਿਆਰ ਹੁੰਦੀਆਂ ਨੇ, ਹਨਾ ਜੀ।
ਹੁੰਦੀ ਹੈ, ਆਰਾਮ ਨਾਲ ਹੁੰਦੀ ਹੈ।
ਤੇ ਠੀਕ ਹੈ ਡਾਕਟਰ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਤੁਹਾਡਾ ਧੰਨਵਾਦ ਜੀ।
ਤੇ ਦੋਸਤੋ ਆਜੋ ਫਿਰ ਆਪਾਂ ਅਗਲੇ ਫਾਰਮ ਦੇ ਉੱਤੇ ਵਿਜ਼ਿਟ। ਮਿੱਤਰੋ ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ ਹਨਾ ਬੰਗੀ ਫਾਰਮ ਦੇ ਉੱਤੇ, ਤੇ ਹੁਣ ਪਹੁੰਚੇ ਹੋਏ ਆਪਾਂ ਔਲਖ ਡੇਅਰੀ ਫਾਰਮ ਦੇ ਉੱਤੇ। ਔਲਖ ਸਾਹਿਬ ਨਾਲ ਤੁਹਾਡੀ ਆਪਾਂ ਮੁਲਾਕਾਤ ਕਰਵਾਵਾਂਗੇ, ਇੱਥੋਂ ਆਪਾਂ ਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਹਨਾ ਇਸ ਫਾਰਮ ਤੋਂ। ਤੇ ਆਜੋ ਅੰਕਲ ਜੀ ਦਾ ਆਪਾਂ ਸਵਾਗਤ ਕਰ ਲਈਏ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਜੀ ਠੀਕ ਹੋ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਠੀਕ ਹੈ, ਫਾਰਮ ਆਪਣਾ ਚੜ੍ਹਦੀ ਕਲਾ ਚ ਆ, ਪਹਿਲਾਂ ਤਾਂ ਇਹ ਦੱਸੋ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ, ਤੇ ਜਿਵੇਂ ਆਪਾਂ ਗੱਲ ਕਰ ਲਈਏ ਹੁਣ ਮੇਲੇ ਸਟਾਰਟ ਆ,
ਹਾਂਜੀ ਹਾਂ ਹਾਂ ਬਸ ਸਟਾਰਟ ਅੱਠ ਤਰੀਕ ਤੋਂ।
ਠੀਕ ਹੈ, ਪਹਿਲਾਂ ਇਹ ਦੱਸੋ ਉੱਥੇ ਇਸ ਵਾਰ ਪਾਈ ਆ ਕੋਈ ਗਾਂ
ਹਾਂ ਹਾਂ ਲੈ ਕੇ ਜਾਣੇ ਆ ਐਨੀਮਲ, ਲੈ ਕੇ ਜਾਣਾ ਬਰੀਡਿੰਗ ਵਾਲੇ ਐਨੀਮਲ ਲੈ ਕੇ ਜਾਣੇ।
ਬਰੀਡਿੰਗ ਵਾਲੇ?
ਹੂੰ
ਠੀਕ ਹੈ, ਤੇ ਮਿਲਕ ਵਾਲੇ ਪਾਸੇ ਗਾਵਾਂ?
ਮਿਲਕ ਵਾਲੇ ਹੁਣ ਪਿੱਦੂ ਪਹਿਲਾਂ ਜਿਹੜੀ ਕੰਪੀਟੀਸ਼ਨ ਹੋ ਗਿਆ ਉਹਦੇ ਚ ਲੈ ਕੇ ਗਏ ਸੀਗੇ।
ਹਾਂ ਹਾਂ, ਉਦੋਂ ਤੁਸੀਂ ਲੈ ਕੇ ਗਏ ਸੀ ਉਹ।
ਹਾਂ, ਇਸ ਵਾਰ ਨਹੀਂ ਇੰਨਾ ਟਾਈਮ ਹੈਗਾ ਸੀਗਾ ਸਾਡੇ ਕੋਲ, ਕੰਮ ਸੀ।
ਓਕੇ, ਠੀਕ ਹੈ ਜੀ।
ਹਾਂ,
ਤੇ ਪਹਿਲਾਂ ਵਾਲੇ ਜਿਵੇਂ ਆਪਾਂ ਮੇਲਾ ਹੋ ਕੇ ਹਟਿਆ, ਉੱਥੇ ਕਿੰਨੀਆਂ ਗਾਵਾਂ ਪਾਈਆਂ ਫਿਰ ਆਪਣੇ?
ਉੱਥੇ ਮਿਲਕਿੰਗ ਵਾਲੀਆਂ ਦੋ ਗਾਵਾਂ ਸੀਗੀਆਂ, ਦੋਨੇ ਵਧੀਆ ਰਹੀਆਂ। ਇੱਕ ਤਾਂ ਸੈਵਨਥ ਪੋਜੀਸ਼ਨ ਆਈ ਸੀ, ਇੱਕ ਦੀ ਪੋਜੀਸ਼ਨ ਨਹੀਂ ਆਈ ਸੀ ਗਾਂ ਦੀ।
ਅੱਛਾ ਜੀ, ਠੀਕ ਹੈ।
ਉਹ ਵਧੀਆ ਦੁੱਧ ਕੱਢਿਆ ਦੋਨਾਂ ਨੇ।
ਨਹੀਂ ਚਲੋ ਫਿਰ ਵੀ ਬਹੁਤ ਵਧੀਆ।
ਹਾਂ, ਬਹੁਤ ਵਧੀਆ ਸੀ, ਬਹੁਤ ਵਧੀਆ ਜੀ।
ਜਿਵੇਂ ਆਪਾਂ ਗੱਲ ਕਰ ਲਈਏ ਦੋਸਤੋ ਵੀ ਇਸ ਇਲਾਕੇ ਦੇ ਵਿੱਚ ਬਾਈ ਜੀ ਦਾ ਫਾਰਮ ਔਲਖ ਡੇਅਰੀ ਫਾਰਮ ਇੱਕ ਚੰਗੀਆਂ ਮੈਂ ਕਹਿੰਦਾ ਵੀ ਸਿਖਰਾਂ ਤੇ ਆ, ਹਨਾ, ਪਰਮਾਤਮਾ ਦੀ ਕਿਰਪਾ ਹੀ ਤਾਂ ਹੀ ਮਤਲਬ ਅਸੀਂ ਆਖਿਆ ਵੀ ਕੀ ਸਾਨੂੰ ਕੁਛ ਅੱਜ ਮਤਲਬ ਇਸ ਫਾਰਮ ਦੇ ਉੱਤੋਂ ਸਿੱਖਣ ਨੂੰ ਕੀ ਮਿਲਦਾ ਹੈਗਾ।
ਨਹੀਂ ਬਾ ਪ੍ਰਮਾਤਮਾ ਦੀ ਕਿਰਪਾ ਆ ਗਈ। ਹਾਂ,
ਤੇ ਬਾਕੀ ਆਪਾਂ ਗੱਲ ਇਹ ਕਰ ਲਈਏ ਵੀ ਆਪਣੇ ਫਾਰਮ ਦੇ ਉੱਤੇ ਕਿੰਨੀਆਂ ਗਾਵਾਂ ਟੋਟਲ ਐਨੀਮਲ?
ਟੋਟਲ ਐਨੀਮਲ ਆਪਣੇ ਕੋਲੇ ਇੱਕ ਸੌ ਚਾਲੀ ਦੇ ਕਰੀਬ ਐਨੀਮਲ ਆ ਜੀ ਟੋਟਲ, ਜਿਹਦੇ ਚੋਂ ਬਾਹਠ ਤਰੇਹਠ ਐਨੀਮਲ ਆਪਣੇ ਮਿਲਕਿੰਗ ਤੇ ਆ, ਥੋੜੇ ਟ੍ਰਾਂਜੈਕਸ਼ਨ ਪੀਰੀਅਡ ਤੇ ਪੰਜ ਚਾਰ ਐਨੀਮਲ ਹੈਗੇ ਆ ਸੂਣ ਵਾਲੇ ਹਜੇ, ਮਤਲਬ ਕਿ ਸੱਤਰ ਕੁ ਐਨੀਮਲ ਸੂਏ ਹੋ ਜਾਣਗੇ ਆਪਣੇ ਫਾਰਮ ਤੇ ਹਜੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ,
ਇਹ ਬਾਹਠ ਤਰੇਹਠ ਐਨੀਮਲ ਆਪਣੇ ਕੋਲ ਮਿਲਕਿੰਗ ਤੇ।
ਓਕੇ, ਠੀਕ ਹੈ।
ਹਾਂਜੀ,
ਪਰ ਡੇ ਦਾ ਦੁੱਧ ਆਪਾਂ ਕਿੰਨਾ ਮੰਨ ਸਕਦੇ ਹਾਂ?
ਦੁੱਧ ਆਪਣਾ ਅਠਾਰਾਂ ਸੌ ਦੇ ਕਰੀਬ ਆ ਜੀ।
ਠੀਕ ਹੈ,
ਹਾਂ, ਅੱਪ ਵੀ ਆ ਵੜਦਾ ਕਈ ਤੇ ਕਦੇ ਅਠਾਰਾਂ ਸੌ ਵੀ ਰਹਿ ਜਾਂਦਾ, ਬਸ ਅਠਾਰਾਂ ਸੌ ਮੰਨ ਕੇ ਚੱਲੋ ਤੁਸੀਂ, ਅਠਾਰਾਂ ਸੌ ਲੀਟਰ ਆ ਸਾਡੇ ਕੋਲ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਹੁਣ ਰੂਟੀਨ ਦੇ ਵਿੱਚ ਗੱਲ ਕਰ ਲਈਏ ਵੀ ਆਪਣੇ ਕੋਲੇ ਜਿਹੜਾ ਦੁੱਧ ਹੈਗਾ, ਮੈਂ ਇੱਥੇ ਫਾਰਮ ਦੇ ਉੱਤੇ ਦੇਖਿਆ ਵੀ ਇੱਥੋਂ ਦੁੱਧ ਮਤਲਬ ਤੁਸੀਂ ਇਕੱਠਾ ਕਰਦੇ ਹੋ ਤਿੰਨ ਚਾਰ ਦਿਨਾਂ ਦਾ ਕਿ ਕਿਵੇਂ?
ਨਹੀਂ ਨਹੀਂ, ਡੇਲੀ ਜਾਂਦਾ ਜੀ ਇੱਥੋਂ ਦੁੱਧ।
ਡੇਲੀ ਜਾਂਦਾ ਹੈਗਾ?
ਹਾਂਜੀ ਹਾਂਜੀ ਹਾਂਜੀ, ਡੇਲੀ ਪੈਕੋ ਲੱਗਿਆ ਹੋਇਆ ਇੱਥੇ, ਨੈਸਲੇ ਦੁੱਧ ਚੱਕਦੀ ਆ ਆਪਣੇ ਫਾਰਮ ਤੋਂ, ਤੇ ਡੇਲੀ ਦਾ ਦੁੱਧ ਮਾਰਨਿੰਗ ਦੇ ਵਿੱਚ ਲੈ ਜਾਂਦੀ ਆ, ਦੋਨੇ ਟਾਈਮਾਂ ਦਾ ਦੁੱਧ।
ਠੀਕ ਹੈ, ਡੇਲੀ ਤੁਹਾਡੇ। ਠੀਕ ਹੈ, ਦੋਨੇ ਟਾਈਮਾਂ ਦਾ। ਠੀਕ ਹੈ।
ਹਾਂਜੀ ਹਾਂਜੀ।
ਅੱਛਾ ਸਰ, ਜਿਵੇਂ ਆਪਾਂ ਗੱਲ ਕਰ ਲਈਏ ਹੁਣ ਦੇਖੋ, ਮੈਂ ਪਹਿਲਾਂ ਉੱਥੇ ਬੰਗੀ ਫਾਰਮ ਤੇ ਵੀ ਅਸੀਂ ਗਏ, ਠੀਕ ਹੈ, ਉਹਦਾ ਵੀ ਅਸੀਂ ਮਤਲਬ ਵਿਊ ਚੈੱਕ ਕੀਤਾ ਉੱਥੋਂ ਦਾ, ਸਾਰੀਆਂ ਗੱਲਾਂ ਬਾਤਾਂ ਕੀਤੀਆਂ।
ਹੂੰ, ਠੀਕ ਹੈ।
ਵੀ ਆਪਾਂ ਮੈਂ ਇੱਕ ਹੋਰ ਦੇਖਿਆ ਇਸ ਫਾਰਮ ਦੇ ਉੱਤੇ ਜਿਹੜੀ ਆਪਾਂ ਫੀਡ ਵਰਤਦੇ ਹਾਂ, ਹਨਾ, ਵੀ ਫਾਰਮ ਜਿਹੜਾ ਹੈਗਾ ਮੇਨ ਫੀਡ ਦੇ ਉੱਤੇ ਡਿਪੈਂਡ ਹੈ, ਬਾਕੀ ਨਸਲ ਤੇ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨੱਬੇ ਪਰਸੈਂਟ ਅੱਸੀ ਪਰਸੈਂਟ ਆਪਾਂ ਕਹਿ ਦਿੰਦੇ ਆ ਲੈ ਵੀ ਫਾਰਮਰ ਫੀਡ ਤੇ ਡਿਪੈਂਡ ਆ ਜੀ ਗਾਵਾਂ ਆਪਣੀਆਂ ਜਿਹੜੀਆਂ ਹੈਗੀਆਂ।
ਹਾਂ, ਠੀਕ ਹੈ।
ਹਾਂਜੀ
ਉੱਥੇ ਦੇਖਿਆ ਜਿਵੇਂ ਡਾਕਟਰ ਸਾਹਿਬ ਫੈਡਰਲ ਫੀਡ ਵਰਤਦੇ ਆ, ਪਰ ਤੁਹਾਡੇ ਫਾਰਮ ਦੇ ਉੱਤੇ ਆ ਕੇ ਪਤਾ ਲੱਗਿਆ ਹਨਾ ਵੀ ਜਿਹੜੀ ਤੁਸੀਂ ਫੀਡ ਵਰਤਦੇ ਹੋ ਉਹ ਤੁਸੀਂ ਆਪ ਦੀ ਤਿਆਰ ਕਰਵਾਉਣੀ ਹੋ ਆਪਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅਸੀਂ ਊਂ ਤਾਂ ਅਸੀਂ ਵੀ ਜੁੜੇ ਫੈਡਰਲ ਵਾਲਿਆਂ ਨਾਲ ਹੀ ਆ ਬਾਈ ਯਾਰ ਇੱਕ ਤਰ੍ਹਾਂ ਨਾਲ, ਕਿਉਂ ਸਾਨੂੰ ਸੱਤ ਅੱਠ ਸਾਲ ਹੋ ਗਏ ਅਸੀਂ ਇਹਨਾਂ ਕੋਲ ਹੀ ਜਾਂਦੇ ਆ।
ਅੱਛਾ,
ਸ਼ਿਵਾ ਐਗਰੋ ਇੰਡਸਟਰੀ ਤੇ ਬਣਦੀ ਆ ਫੈਡਰਲ ਫੀਡ, ਇਹਨਾਂ ਦਾ ਮਟੀਰੀਅਲ ਅਸੀਂ ਆਪਣੀ ਤਿਆਰ ਕਰਾ ਕੇ ਲਿਆਉਣੇ ਆਪਦੇ ਫਾਰਮੂਲੇਸ਼ਨ ਤੇ।
ਠੀਕ ਹੈ, ਮਤਲਬ ਸਮਝ ਗਿਆ ਗੱਲ ਵੀ ਤੁਸੀਂ, ਠੀਕ ਹੈ, ਵੀ ਮਤਲਬ ਜਿਹੇ ਜਿਹਾ ਤੁਹਾਡੇ ਕੋਲੇ ਫਾਰਮਾ ਮਤਲਬ ਫਾਰਮੂਲਾ ਆ ਗਿਆ ਉਹ ਵਰਤਦੇ ਹੋ ਤੁਸੀਂ ਆਪਦਾ, ਪਰ ਰਾ ਮਟੀਰੀਅਲ ਉਹਨਾਂ ਦਾ ਹੀ ਹੈ।
ਹਾਂ ਹਾਂ ਹਾਂ, ਅਸੀਂ ਉਹ ਵਰਤਦੇ ਆ, ਰਾ ਮਟੀਰੀਅਲ ਉਹਨਾਂ ਦਾ ਹੁੰਦਾ। ਕਿਉਂ ਆਏ ਆ ਵੀ ਨੈਸਲੇ ਨੂੰ ਜੇ ਆਪਾਂ ਦੁੱਧ ਚਕਾਉਣਾ ਤਾਂ ਆਪਣੇ ਉਹਨਾਂ ਨੇ ਉੱਲੀ ਚੈੱਕ ਕਰਨੀ ਆ, ਅਫਲਾਟੌਕਸਿਨ ਏ ਐਫ ਚੈੱਕ ਕਰਨੀ ਆ ਜੀ।
ਹਾਂ,
ਜੇ ਆਪਣੀ ਫੀਡ ਦੇ ਵਿੱਚ ਹੈਗੀ ਆ ਤਾਂ ਆਪਣੇ ਦੁੱਧ ਚ ਆਉਣੀ ਆਉਣੀ ਆ ਉਹ।
ਠੀਕ ਹੈ,
ਉੱਥੇ ਇੱਕ ਤਾਂ ਉਹਨਾਂ ਕੋਲੇ ਮਸ਼ੀਨਾਂ ਵਗੈਰਾ ਹੈਗੀਆਂ ਟੈਸਟ ਵਾਲੀਆਂ ਜੀ ਫੈਡਰਲ ਵਾਲਿਆਂ ਦੇ, ਇੱਕ ਉਹਨਾਂ ਦਾ ਮਟੀਰੀਅਲ ਵਧੀਆ ਜੀ, ਤਾਂ ਕਰਕੇ ਅਸੀਂ ਉੱਥੇ ਜਾਂਦੇ ਹਾਂ।
ਠੀਕ ਹੈ,
ਸਾਡੇ ਫੀਡ ਫੈਕਟਰੀਆਂ ਇੱਥੇ ਵੀ ਬਹੁਤ ਆ, ਸਾਨੂੰ ਇੱਥੋਂ ਡੇਢ ਸੌ ਕਿਲੋਮੀਟਰ ਜਾਣਾ ਪੈਂਦਾ ਗਾ।
ਠੀਕ ਹੈ, ਠੀਕ ਹੈ,
ਸੱਤ ਸਾਲ ਹੋ ਗਏ ਰੈਗੂਲਰ ਜਾ ਰਹੇ ਹਾਂ ਅਸੀਂ ਉੱਥੇ।
ਠੀਕ ਹੈ,
ਉਹਨਾਂ ਦਾ ਮਟੀਰੀਅਲ ਚੰਗਾ, ਉੱਥੇ ਤਾਂ ਜਾ ਰਹੇ ਹਾਂ ਅਸੀਂ।
ਤਾਂ ਜਾਂਦੇ ਹੋ।
ਬਾਕੀ ਉਹਨਾਂ ਕੋਲੇ ਅਸੀਂ ਟੈਸਟ ਜਦੋਂ ਫੀਡ ਤਿਆਰ ਕਰਾ ਲੈਂਦੇ ਹਾਂ ਸਾਰੀ, ਫਿਰ ਆਪਣਾ ਟੈਸਟ ਲਵਾਉਂਦੇ ਹਾਂ ਜੀ ਫੀਡ ਦਾ।
ਫੀਡ ਦਾ
ਉਹ ਅਫਲਾਟੌਕਸਿਨ ਉਹਦੇ ਨਿਲ ਹੁੰਦੀ ਹੈ ਜੀ, ਮਤਲਬ ਕਿ ਬਹੁਤ ਘੱਟ ਲਵੀ ਸਾਨੂੰ ਕਦੇ ਦਿੱਕਤ ਨਹੀਂ ਆਈ।
ਨਿਲ ਹੁੰਦੀ ਹੈ।
ਸਾਨੂੰ ਬੋਨਸ ਮਿਲਦਾ ਨੈਸਲੇ ਤੋਂ।
ਅੱਛਾ,
ਉਹਨਾਂ ਨੇ ਕਿਹਾ ਹੋਇਆ ਨੈਸਲੇ ਤਿੰਨ ਮਹੀਨਿਆਂ ਬਾਅਦ ਬੋਨਸ ਦਿੰਦੀ ਹੈ ਨੈਸਲੇ ਜੀ, ਜੇ ਤੁਹਾਡੇ ਅਫਲਾਟੌਕਸਿਨ ਨਹੀਂ ਆਉਂਦੀ ਫਿਰ ਤੁਹਾਨੂੰ ਐਕਸਟਰਾ ਪੈਸੇ ਮਿਲਦੇ ਆ ਜੀ ਦੁੱਧ ਦੇ।
ਠੀਕ ਹੈ, ਹਾਂ ਹਾਂ, ਪੈਸੇ ਮਿਲਦੇ ਆ।
ਹਾਂਜੀ, ਅਸੀਂ ਉਹਨਾਂ ਦੇ ਇੱਕ ਦੋ ਬ੍ਰਾਂਡ ਕਈ ਵਾਰ ਅਸੀਂ ਐਮਰਜੈਂਸੀ ਹੋਵੇ ਤਾਂ ਲੈ ਵੀ ਆਉਣੇ ਆ ਜੀ।
ਠੀਕ ਹੈ,
ਕਈ ਵਾਰ ਸਾਥੋਂ ਨਾ ਟਾਈਮ ਤੇ ਜਾਏ, ਜਿਵੇਂ ਕਫ ਸਟਾਰਟਰ ਵਗੈਰਾ ਵੀ ਜਾਂ ਟ੍ਰਾਂਜੈਕਸ਼ਨ ਕਈ ਵਾਰ ਉਹਨਾਂ ਦੀ ਵੀ ਯੂਜ਼ ਕਰ ਲਈਦੀ ਆ।
ਠੀਕ,
ਵਧੀਆ ਉਹਨਾਂ ਦੀ ਫੀਡ ਆ, ਪਰ ਅਸੀਂ ਆਪਦੇ ਫਾਰਮ ਤੇ ਆਪਦੀ ਫਾਰਮੂਲੇਸ਼ਨ ਤੇ ਯੂਜ਼ ਕਰਦੇ ਆ ਜ਼ਿਆਦਾਤਰ।
ਠੀਕ ਹੈ,
ਰੈਗੂਲਰ ਅਸੀਂ ਉੱਥੇ ਹੀ ਬਣਵਾਉਣੇ ਉੱਥੇ ਹੀ ਅਸੀਂ।
ਬਣਵਾਉਣੇ ਉੱਥੇ ਹੀ ਹੋ।
ਹਾਂ ਹਾਂ,
ਠੀਕ ਹੈ। ਜਿਵੇਂ ਆਪਾਂ ਗੱਲ ਕਰ ਲਈਏ ਵੀ ਹੁਣ ਫਾਰਮ ਦਾ ਹਨਾ ਵਿਸ਼ੇਸ਼ ਧਿਆਨ ਕੀ ਰੱਖਣਾ, ਮਤਲਬ ਜਿਹੜਾ ਬੰਦਾ ਨਵਾਂ ਫਾਰਮ ਸਟਾਰਟ ਕਰਦਾ
ਸਭ ਤੋਂ ਪਹਿਲਾ ਸਟੈਪ ਤਾਂ ਜਿਹੜਾ ਆਪਾਂ ਗੱਲ ਕਰਕੇ ਹਟੇ ਹੁਣ ਫੀਡ ਬਾਰੇ।
ਫੀਡ ਦੀ?
ਹਾਂ, ਸਭ ਤੋਂ ਵੱਡਾ ਕੰਮ ਤਾਂ ਇਹੀ ਹੈ ਜੀ, ਜਿੰਨਾ ਚਿਰ ਤੁਹਾਨੂੰ ਤੁਸੀਂ ਚੰਗੀ ਫੀਡ ਨਹੀਂ ਪਾ ਰਹੇ।
ਹਾਂ,
ਕਈ ਵਾਰ ਤਾਂ ਆਪਾਂ ਦੇਖਦੇ ਹਾਂ ਲਈ ਆਪਣੇ ਸੂਣ ਸਾਰ ਐਨੀਮਲ ਇੱਕੇ ਲੱਗ ਜਿਹੜੇ ਤਾਜ਼ੇ ਸੂਏ ਐਨੀਮਲ ਕਮਜ਼ੋਰ ਹੋ ਜਾਂਦੇ, ਵੀਕ ਹੋ ਜਾਂਦਾ, ਆਪਾਂ ਕਹਿੰਦੇ ਲਿੱਸੇ ਹੋ ਗਏ ਬਹੁਤ।
ਠੀਕ ਹੈ,
ਉਹ ਕਾਰਨ ਕੀ ਹੈ ਵੀ ਆਪਣੇ ਫੀਡਾਂ ਸਹੀ ਨਹੀਂ ਪੈ ਰਹੀਆਂ ਉਹਨਾਂ ਨੂੰ, ਸਹੀ ਆਪਾਂ ਟ੍ਰਾਂਜੈਕਸ਼ਨ ਪੀਰੀਅਡ ਸਹੀ ਨਹੀਂ ਦਿੱਤਾ ਉਹਨਾਂ ਨੂੰ, ਤਾਂ ਕਰਕੇ ਉਹਨਾਂ ਨੇ ਸੂਆ ਭੰਨ ਜਾਣਾ, ਫਿਰ ਅਗਲੇ ਸੂਏ ਗੱਭਣ ਨਹੀਂ ਹੋਣਾ ਜਾਂ ਕੋਈ ਇਹੋ ਜਿਹੀ ਦਿੱਕਤ ਆ ਜਾਣੀ ਆ।
ਠੀਕ ਹੈ ਜੀ, ਠੀਕ ਹੈ,
ਇਹ ਸਾਰਾ ਫੀਡ ਤੇ ਡਿਪੈਂਡ ਆ ਵੀ ਫੈਟ ਮੇਨਟੇਨ ਰੱਖਣੀ, ਆਪਣੀ ਐਸ ਐਨ ਐਫ ਮੇਨਟੇਨ ਰੱਖਣੀ।
ਠੀਕ ਹੈ ਜੀ,
ਫੈਟ ਤੇ ਐਸ ਐਨ ਐਫ ਮੇਨਟੇਨ ਰਹੂ ਤਾਂ ਆਪਣਾ ਦੁੱਧ ਦਾ ਰੇਟ ਮਿਲੂਗਾ।
ਰੇਟ ਮਿਲੂਗਾ, ਸਹੀ ਗੱਲ ਹੈ,
ਤੇ ਇਹਨਾਂ ਦੇ ਬਾਡੀ ਸਟਰਕਚਰ ਆਪਣਾ ਤਿਆਰ ਰੱਖਣਾ ਪਸ਼ੂਆਂ ਦਾ, ਇਹਦੇ ਨਾਲ ਫਿਰ ਸਾਰਾ ਫੀਡ ਤੇ ਡਿਪੈਂਡ ਆ।
ਸਹੀ ਗੱਲ ਹੈ। ਜਿਵੇਂ ਆਪਾਂ ਇੱਕ ਜਿਵੇਂ ਆਪਣਾ ਫਾਰਮ ਆ ਗਿਆ, ਦੇਖੋ ਇੱਥੇ ਗਿਣਤੀ ਹੈਗੀ ਹੈ ਘੱਟੋ ਘੱਟ ਡੇਢ ਸੌ ਗਾਂ ਦੀ, ਹਨਾ, ਪਲੱਸ ਹੀ ਜਾਂਦੀ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਤਿੰਨ ਚਾਰ ਗਾਵਾਂ ਰੱਖਦਾ ਘਰੇ, ਚੱਲ ਆਪਾਂ ਉਹਨਾਂ ਮਤਲਬ ਫਾਰਮਰ ਬਾਰੇ ਆਪਾਂ ਗੱਲਬਾਤ ਕਰਦੇ ਆਂ ਵੀ ਉਹਨਾਂ ਦੀਆਂ ਗਾਵਾਂ ਹੁੰਦੀਆਂ ਸਿਹਤ ਜਿਹੜੀ ਹੈਗੀ ਹੈ ਨਾ ਕਮਜ਼ੋਰ ਹੁੰਦੀ ਹੈ, ਠੀਕ ਹੈ।
ਉੱਥੇ ਕੀ
ਇੱਥੇ ਮੈਂ ਸਾਰੀਆਂ ਮਤਲਬ ਫਾਰਮ ਵੀ ਵੱਡਾ, ਨਿਗਾਹ ਮਾਰੀ ਹੈ, ਕੋਈ ਕਿਸੇ ਵੀ ਗਾਂ ਦੀ ਮਤਲਬ ਕੋਈ ਸਿਹਤ ਵੀ ਕਮਜ਼ੋਰ ਨਹੀਂ ਹੈਗੀ, ਹਨਾ, ਵੀ ਉਹ ਮਤਲਬ ਕਿਵੇਂ ਫੀਡ ਤੇ।
ਉਹ ਪਤਾ ਕਾਰਨ ਕੀ ਆ, ਬਾਜ਼ਾਰ 'ਚ ਬਾਹਲੀ ਤਰ੍ਹਾਂ ਦੀਆਂ ਫੀਡਾਂ ਆਉਂਦੀਆਂ ਵੀਰੇ ਯਾਰ, ਉਹ ਮੁੱਲ ਲਿਆਉਂਦੇ ਆ ਫੀਡਾਂ।
ਠੀਕ ਹੈ,
ਕਈ ਵਾਰ ਤਾਂ ਫੀਡਾਂ ਦੇ ਵਿੱਚੋਂ ਤੁਸੀਂ ਦੇਖੋ ਭਾਂਡੇ ਨਿਕਲਦੇ ਆ, ਚਮਚੇ ਕੌਲੀਆਂ ਨਿਕਲਦੀਆਂ।
ਹਾਂ ਹਾਂ,
ਉਹ ਮਾਰਕੀਟ ਦੇ ਵਿੱਚ ਜਿਹੜੀਆਂ ਫੀਡਾਂ ਆਉਂਦੀਆਂ ਕਿਸੇ ਕੰਮ ਦੀਆਂ ਨਹੀਂ ਹੁੰਦੀਆਂ ਉਹ ਬਾਈ ਯਾਰ। ਕਈ ਬ੍ਰਾਂਡ ਹੈਗੇ ਆ, ਵਧੀਆ ਬ੍ਰਾਂਡ ਵੀ ਹੈਗੇ ਆ, ਜਿਵੇਂ ਆਪਾਂ ਕਾਰਗਿਲ ਵੀ ਯੂਜ਼ ਕਰਦੇ ਆ ਜਾਂ ਹੋਰ ਯੂਜ਼ ਕਰਦੇ ਆ ਬਹੁਤ ਫਾਰਮ।
ਠੀਕ ਹੈ, ਹਾਂ ਹਾਂ, ਠੀਕ ਹੈ, ਆਪਾਂ ਸਾਰੀਆਂ ਨੂੰ ਮਾੜੀਆਂ ਵੀ ਨਹੀਂ। ਹਾਂ ਹਾਂ
ਕਈ ਵਾਰ ਉੱਥੇ ਵੀ ਕਹਿ ਦਿੰਦੇ ਆ ਵੀ ਕਮਜ਼ੋਰ ਹੋ ਗਈਆਂ ਯਾਰ ਸਾਡੀਆਂ ਗਾਵਾਂ, ਅਸੀਂ ਪਾਈ ਜਾਂਦੇ।
ਹਾਂ ਹਾਂ ਹਾਂ,
ਕਿਉਂ ਦੋ ਤਿੰਨ ਗਾਵਾਂ ਹੁੰਦੀਆਂ, ਉਹ ਆਪਦੇ ਫਾਰਮੂਲੇਸ਼ਨ ਤੇ ਬਣਾ ਨਹੀਂ ਸਕਦੇ ਬਾਈ ਫੀਡ।
ਠੀਕ ਹੈ,
ਕਿਉਂ ਜੇ ਅਸੀਂ ਬਣਾਉਣ ਜਾਂਦੇ ਆ ਉੱਥੋਂ ਫੀਡ, ਅਸੀਂ ਦੋ ਤਿੰਨ ਸੌ ਬੈਗ ਆ ਮਹੀਨੇ ਦਾ, ਅਸੀਂ ਪੰਜ ਛੇ ਸੌ ਬੈਗ ਬਣਾ ਕੇ ਲਿਆਉਣੇ ਆ ਆਪਣੇ ਫੈਡਰਲ ਤੋਂ।
ਠੀਕ ਹੈ, ਠੀਕ ਹੈ,
ਜੇ ਉੱਥੇ ਥੋੜੇ ਬੈਗ ਬਣਾਉਣ ਜਾਣ ਤਾਂ ਉਹਨਾਂ ਦਾ ਗਰੁੱਪ ਫਿਰ ਉਹਨੇ ਬੈਗ ਇੱਕ ਦੋ ਪਸ਼ੂਆਂ ਵਾਲਾ ਬਣਾ ਨਹੀਂ ਸਕਦਾ ਉੱਥੇ।
ਬਣਾ ਨਹੀਂ ਸਕਦਾ।
ਤਾਂ ਕਰਕੇ ਉਹਨਾਂ ਨੂੰ ਮੈਂ ਤਾਂ ਬੇਨਤੀ ਇਹੀ ਕਰਦਾ ਵੀ ਉਹ ਫੈਡਰਲ ਫੀਡ ਯੂਜ਼ ਕਰਨ, ਕਿਉਂ ਉਹਨਾਂ ਦਾ ਮਟੀਰੀਅਲ ਵਧੀਆ ਹੁੰਦਾ ਗਾ।
ਠੀਕ ਹੈ,
ਜਿਨ੍ਹਾਂ ਕੋਲੇ ਘੱਟ ਐਨੀਮਲ ਆ ਉਹ ਵੀ ਯੂਜ਼ ਕਰਨ ਰੈਗੂਲਰ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਮੰਨ ਕੇ ਚੱਲੀਏ, ਮਤਲਬ ਹੁਣ ਆ ਤੁਹਾਡੇ ਕੋਲੇ ਮਤਲਬ ਨੀਰਾ ਖਾਈ ਜਾਂਦੀਆਂ ਹਨਾ, ਅਚਾਰ ਪਾਇਆ ਤੁਸੀਂ, ਉਹ ਫਾਰਮਰ ਆ ਜਿਹੜਾ ਬੰਦਾ ਚਾਰ ਗਾਵਾਂ ਰੱਖਦਾ, ਉਹ ਕਿੰਨੇ ਕਿਸ ਢੰਗ ਤਰੀਕਾ ਦੱਸੋ ਉਹਨੂੰ ਨੀਰਾ ਪਾਉਣ ਦਾ, ਫੀਡ ਪਾਉਣ ਦਾ, ਸਾਈਲੇਜ ਪਾਉਣ ਦਾ।
ਬਿਲਕੁਲ ਬਿਲਕੁਲ ਜੀ। ਅਸੀਂ ਤਾਂ ਸਾਈਲੇਜ ਦਾ ਅਸੀਂ ਵੀਰੇ ਮਿਣ ਕੇ, ਜਿਵੇਂ ਸਾਡੀਆਂ ਹੁਣ ਆਹ ਗਾਵਾਂ ਜਾਂ ਬੱਚੀਆਂ ਗਈਆਂ, ਬੱਚਿਆਂ ਨੂੰ ਤਾਂ ਅਸੀਂ ਸਾਈਲੇਜ ਦਸ ਕਿਲੋ ਤੋਂ ਵੱਧ ਕਦੇ ਪਾਇਆ ਹੀ ਨਹੀਂ ਵੀਰੇ ਯਾਰ, ਪੰਜ ਕਿਲੋ ਸੱਤ ਕਿਲੋ ਪਾਉਣੇ ਆ।
ਹਾਂਜੀ, ਪੰਜ ਕਿਲੋ ਸੱਤ ਕਿਲੋ,
ਕਿਉਂ ਜ਼ਿਆਦਾ ਮੋਟੀਆਂ ਹੈਵੀ ਹੋ ਜਾਣਗੀਆਂ, ਜ਼ਿਆਦਾ ਮੋਟੀਆਂ ਹੋ ਜਾਣਗੀਆਂ।
ਠੀਕ ਹੈ ਜੀ। ਤੇ ਦੁੱਧ ਵਾਲੀ ਜੇ ਗੱਲ ਕਰੀਏ?
ਜਿਹੜੇ ਦੁੱਧ ਵਾਲੇ ਐਨੀਮਲ ਆ ਇਹਨਾਂ ਨੂੰ ਜਿੰਨਾ ਖਾ ਲੈਣ ਇਹ, ਅਸੀਂ ਦੇਖਿਆ ਐਵਰੇਜ ਤੀਹ ਕਿਲੋ ਖਾਂਦੀ ਆ ਸਰਦੀ, ਤੀਹ ਇਕੱਤੀ ਕਿਲੋ ਇੱਕ ਗਾਂ ਖਾਂਦੀ ਆ ਸਾਈਲੇਜ, ਤੇ ਕਿਲੋ ਡੇਢ ਕਿਲੋ ਤੂੜੀ ਪਾ ਲੈਂਦੇ ਹੁੰਦੇ ਅਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਇਹ ਆਪਾਂ ਕਿੰਨ ਚੌਵੀ ਘੰਟਿਆਂ ਦਾ?
ਇਹ ਚੌਵੀ ਘੰਟਿਆਂ ਦਾ ਇਹ, ਹਾਂ ਚੌਵੀ ਘੰਟਿਆਂ ਦਾ ਹੀ ਇਕੱਠਾ ਰਲਾ ਲੈਂਦੇ ਆ। ਜਿਵੇਂ ਚੌਵੀ ਘੰਟਿਆਂ ਦੇ ਵਿੱਚ ਅਸੀਂ ਜਿਵੇਂ ਦੁੱਧ ਆ ਇਹਦਾ ਸਮਝ ਲਓ ਤੁਸੀਂ ਵੀਹ ਕਿਲੋ ਆ, ਵੀਹ ਤਿੰਨ ਕਿਲੋ ਦੁੱਧ ਮਗਰ ਅਸੀਂ ਇੱਕ ਕਿਲੋ ਫੀਡ ਪਾਉਣੇ ਆ।
ਹਾਂ, ਠੀਕ ਹੈ, ਸਾਈਲੇਜ ਵਧੀਆ,
ਜੇ ਤੁਹਾਡੇ ਕੋਲ ਸਾਈਲੇਜ ਵਧੀਆ, ਜੇ ਤੁਹਾਡੇ ਕੋਲ ਸਾਈਲੇਜ ਮਾੜਾ ਤੇ ਤੁਹਾਡੇ ਕੋਲ ਹਰਾ, ਫਿਰ ਤੁਸੀਂ ਢਾਈ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਪਾਓ।
ਠੀਕ ਹੈ ਜੀ,
ਹੁਣ ਤਿੰਨ ਕਿਲੋ ਦੁੱਧ ਮਗਰ ਅਸੀਂ ਇੱਕ ਕਿਲੋ ਫੀਡ ਪਾਉਣੇ ਆ, ਉਹਦੇ ਹਿਸਾਬ ਨਾਲ ਵੀਹ ਕਿਲੋ ਵਾਲੀ ਨੂੰ ਦੇਖ ਲਓ ਤੁਸੀਂ, ਸੱਤ ਕਿਲੋ ਬਣਦੀ ਆ।
ਠੀਕ ਹੈ ਜੀ, ਠੀਕ ਹੈ, ਮਤਲਬ ਤੀਹ ਤੀਹ ਕਿਲੋ ਵਾਲੀ ਨੂੰ ਬਣ ਗਈ
ਸੱਤ, ਹਾਂ, ਤੀਹ ਕਿਲੋ ਵਾਲੀ ਨੂੰ ਦਸ ਕਿਲੋ ਫੀਡ ਬਣ ਗਈ।
ਦਸ ਕਿਲੋ ਫੀਡ ਬਣ ਗਈ।
ਹਾਂ, ਦਸ ਕਿਲੋ ਫੀਡ ਬਣ ਗਈ ਤੇ ਉਹਦੇ ਵਿੱਚ ਤੀਹ ਕਿਲੋ ਸਾਈਲੇਜ ਆ।
ਠੀਕ ਹੈ। ਫਿਰ ਇਹਦਾ
ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਫਾਰਮਰ ਆ, ਜਿਹੜਾ ਡੇਅਰੀ ਕਰਦਾਗਾ, ਉਹ ਨਹੀਂ।
ਮੇਰਾ ਮੇਨ, ਔਲਖ ਸਾਹਿਬ, ਮੇਰਾ ਮੇਨ ਮਕਸਦ ਇਹ ਆ ਵੀ ਜਿਹੜਾ ਮਤਲਬ ਚਾਰ ਗਾਵਾਂ ਰੱਖਦਾ, ਠੀਕ ਹੈ, ਉਹਨਾਂ ਦੀ ਗਾਂ ਦੁੱਧ ਵੀ ਪੱਚੀ ਕਿਲੋ ਦੇਈ ਜਾਂਦੀ ਹੈ ਤੇ ਪਰ ਉਹ ਫੀਡ ਹੀ ਪੰਜ ਸੱਤ ਕਿਲੋ ਪਾਉਂਦਾ ਉਹ ਦੋਨਾਂ ਡੰਗਾਂ ਦੀ, ਮਾਰ ਖਾ ਜਾਂਦੇ ਆ,
ਹਾਂ ਹਾਂ ਹਾਂ, ਉਹਨੂੰ ਉਹ ਉੱਥੇ ਮਾਰ ਖਾ ਜਾਂਦੇ ਆ, ਉਹ ਖਾਂਦੇ ਆ ਮਾਰ। ਉਹਨਾਂ ਨੂੰ ਆਇਆ ਹੁੰਦਾ ਉਹਨਾਂ ਨੇ ਪੈਸੇ ਵੱਧ ਬਚਾਉਣੇ ਹੁੰਦੇ ਆ ਬਾਈ ਯਾਰ, ਕਿ ਉਹਨਾਂ ਦੀ ਇਨਕਮ ਥੋੜੇ ਐਨੀਮਲਾਂ ਦੀ ਥੋੜ੍ਹੀ ਘੱਟ ਇਨਕਮ ਹੁੰਦੀ ਆ, ਤਾਂ ਹੀ ਉਹ ਗੈਪ।
ਪੈਸੇ ਵੱਧ ਬਚਾਉਣੇ। ਫਿਰ ਉਹ ਤਾਂ ਹੀ ਤਾਂ ਉਹਨਾਂ ਦੀ ਗਾਂ ਛੇ ਮਹੀਨੇ
ਬਿਲਕੁਲ ਬਿਲਕੁਲ, ਤਾਂ ਹੀ ਗੈਪ ਪੈਂਦਾ ਉਹਨਾਂ ਦਾ ਬਾਈ, ਤਾਂ ਹੀ ਤਾਂ ਹੀ ਕਮਜ਼ੋਰ ਹੋ ਜਾਂਦੇ ਐਨੀਮਲ।
ਤਾਂ ਹੀ ਗਾਂ ਪੈ ਗਾਂ ਪੈਂਦਾ ਨਾ। ਮੈਂ ਤੁਹਾਡੇ ਮੂੰਹੋਂ ਦੱਸਾਂ ਕੀ ਕਹਣਾ ਚਾਹੁੰਦਾ ਹੈਗਾ ਵੀ ਉਹ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਤੁਸੀਂ ਭਾਈ ਫੀਡ ਪਾਉਣ ਤੋਂ ਮਤਲਬ ਗੁਰੇਜ਼ ਨਾ ਕਰਿਆ ਕਰੋ,
ਨਹੀਂ, ਬਿਲਕੁਲ ਉਹਨਾਂ ਨੂੰ ਫੀਡ ਇੰਨੀ ਪਾਉਣੀ ਚਾਹੀਦੀ ਆ, ਜਾਂ ਢਾਈ ਕਿਲੋ ਮਗਰ ਇੱਕ ਕਿਲੋ ਜਾਂ ਤਿੰਨ ਕਿਲੋ ਮਗਰ, ਇੰਨੀ ਤਾਂ ਬਣਦੀ ਆ ਫੀਡ।
ਪਾਉਣੀ ਚਾਹੀਦੀ ਹੈ। ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਉੱਥੇ ਹਾਂ ਢਾਈ ਕਿਲੋ ਵਾਲਾ ਕੰਮ ਠੀਕ ਰਹੂਗਾ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ, ਜੇ ਤਾਂ ਉਹਨਾਂ ਕੋਲ ਸਾਈਲੇਜ ਵਧੀਆ ਕੁਆਲਿਟੀ ਦਾ ਹੈ ਨਹੀਂ ਵੀਰੇ, ਸਾਈਲੇਜ ਵੀ ਟੈਸਟ ਕਰਾ ਲਓ ਨਾ, ਅਸੀਂ ਫੈਡਰਲ ਵਾਲਿਆਂ ਨੂੰ ਟੈਸਟ ਕਰਾ ਲਈਦਾ ਸਾਈਲੇਜ ਵਗੈਰਾ ਵੀ।
ਹਾਂ ਹਾਂ, ਠੀਕ ਹੈ,
ਜੇ ਤਾਂ ਸਾਈਲੇਜ ਵਧੀਆ ਕੁਆਲਿਟੀ ਦਾ ਨਹੀਂ, ਫਿਰ ਤਾਂ ਉਹਨੂੰ ਢਾਈ ਕਿਲੋ ਮਗਰ ਇੱਕ ਕਿਲੋ ਫੀਡ ਚਾਹੀਦੀ ਆ, ਨਹੀਂ ਤਿੰਨ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਪਾ ਸਕਦੇ ਆ ਉਹ, ਪਰ ਵਧੀਆ ਫੀਡ ਹੋਣੀ ਚਾਹੀਦੀ ਆ।
ਠੀਕ ਹੈ, ਠੀਕ ਹੈ।
ਦੁਬਾਰੇ ਫੇਰ ਮੈਂ ਕਹਿਣਾ,
ਹਾਂ ਹਾਂ ਹਾਂ, ਮਤਲਬ ਚਲੋ ਐਂ ਆ ਵੀ ਵਧੀਆ ਫੀਡ ਪਾਵਾਂਗੇ ਤਾਂ ਆਪਣਾ ਪਸ਼ੂ ਹੈ ਜਿਹੜਾ ਨਾ ਉਹ ਘੱਟੋ ਘੱਟ ਮੈਨੂੰ ਲੱਗਦਾ ਵੀ ਸੂਣ ਤੋਂ ਬਾਅਦ ਤਿੰਨ ਕੁ ਮਹੀਨਿਆਂ ਦੇ ਵਿੱਚ ਵਿੱਚ ਉਹ ਆਪਾਂ ਏ ਆਈ ਦੇ ਕਾਬਲ ਕਰ ਸਕਦੇ ਉਹਨੂੰ, ਹਨਾ ਜੀ?
ਬਿਲਕੁਲ ਕਰ ਸਕਦੇ ਹਾਂ, ਬਿਲਕੁਲ ਕਰ ਸਕਦੇ ਹਾਂ, ਬਿਲਕੁਲ ਹੋ ਜਾਂਦਾ ਜੀ। ਦੋ ਮਹੀਨਿਆਂ ਬਾਅਦ ਹੀ ਅਸੀਂ ਇਹ ਹੀ ਕਰ ਦਿੰਦੇ ਹਾਂ ਸੂਣ ਤੋਂ ਬਾਅਦ, ਹੁਣ ਬਿਲਕੁਲ ਕਰ ਦਿੰਦੇ ਹਾਂ।
ਦੋ ਮਹੀਨਿਆਂ ਤੋਂ ਬਾਅਦ। ਮੈਂ ਉਹੀ ਹੈ ਨਾ ਵੀ ਮੇਰਾ ਮਤਲਬ ਐਸਟੀਮੇਟ ਤਿੰਨ ਮਹੀਨਿਆਂ ਦਾ ਸੀਗਾ ਤੇ।
ਹਾਂਜੀ ਹਾਂਜੀ। ਜ਼ਿਆਦਾਤਰ ਜਿਹੜੇ ਆਪਣੇ ਹੁਣ ਐਨੀਮਲ ਸੂਏ ਆ, ਸਾਰੇ ਲਗਭਗ ਪ੍ਰੈਗਨੈਂਟ ਹੋ ਚੁੱਕੇ ਆ, ਕੀ ਕਹਿਣਾ ਪੰਜ ਸੱਤ ਪਰਸੈਂਟ ਰਹਿ ਗਏ ਹੁਣ ਐਨੀਮਲ ਜਿਹੜੇ ਲੇਟ ਡਿਲੀਵਰੀ ਹੋਈ ਆ।
ਅੱਛਾ ਜੀ, ਰਹਿ ਗਏ ਹੁਣ। ਠੀਕ ਹੈ। ਜਿਵੇਂ ਆਪਾਂ ਗੱਲ ਕਰੀਏ ਚਲੋ ਆਪਣੇ ਫਾਰਮ ਤੇ।
ਇਹ ਇਹ ਵੀ ਇੱਕ ਕਾਰਨ ਮੈਂ ਦੱਸ ਦਿਆਂ, ਇਹ ਵੀ ਮੇਨ ਕਾਰਨ ਜਿਹੜੇ ਐਨੀਮਲ ਸਾਡੇ ਛੇਤੀ ਗੱਭਣ ਹੋ ਗਏ ਰਹਿ ਗਏ, ਇਹ ਵੀ ਮੇਨ ਕਾਰਨ ਫੀਡ ਦਾ ਹੀ ਆ ਵੀਰੇ ਯਾਰ।
ਹਾਂ, ਠੀਕ ਹੈ,
ਹਾਂ, ਸਾਰਿਆਂ ਨੂੰ ਵੱਡਾ ਲਈ ਆਪਾਂ ਚੰਗੀ ਫੀਡ ਪਾਉਣੇ ਆ, ਚੰਗਾ ਖਾਣ ਪੀਣ ਦਿੰਦੇ ਆ, ਇਹਨਾਂ ਦੀ ਬੋਡੀ ਸਕੋਰ ਸੈੱਟ ਰੱਖਦੇ ਆ, ਤਾਂ ਛੇਤੀ ਗੱਭਣ ਹੋ ਜਾਂਦੇ, ਆਪਣਾ ਅਗਲਾ ਸੂਆ ਵੱਛੀਆਂ ਆ ਜਾਂਦੀਆਂ ਆਪਣੇ ਕੋਲੇ, ਵਾਧਾ ਹੋ ਜਾਂਦਾ ਫਾਰਮ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਵਾਧਾ ਹੋ ਜਾਂਦਾ। ਅੱਛਾ, ਜਿਵੇਂ ਹੁਣ ਮੰਨ ਕੇ ਚੱਲ ਗਏ ਜੀ ਆਪਾਂ, ਜਿਹੜਾ ਫਾਰਮਰ ਆ ਉਹ ਕੀ ਕਰਦਾ ਵੀ ਗਾਂ ਤਾਂ ਰੱਖ ਲੈਂਦਾ, ਠੀਕ ਹੈ, ਇਹ ਆਪਣਾ ਇੱਕ ਬਸ ਲਾਸਟ ਪੁਆਇੰਟ ਹੀ ਹੈ, ਤੁਹਾਨੂੰ ਬਾਹਲਾ ਟਾਈਮ ਨਹੀਂ ਲੈਂਦੇ, ਵੀ ਉਹ ਸੈਕਸਡ ਸੀਮਨ ਤੇ ਕੰਮ ਕਰੇ ਕਿ ਨਾਰਮਲ ਤੇ ਕਰੇ?
ਠੀਕ ਹੈ ਠੀਕ ਹੈ। ਨਾ ਨਾ ਨਾ, ਕੋਈ ਗੱਲ ਨਹੀਂ ਵੀਰੇ। ਨਹੀਂ, ਉਹਨੂੰ ਸੈਕਸਡ ਸੀਮਨ ਤੇ ਵੀ ਕੰਮ ਕਰਨਾ ਚਾਹੀਦਾ। ਹੁਣ ਬੱਚੇ ਤਾਂ ਆਪਣੇ ਇੱਥੇ ਆਪਾਂ ਨੂੰ ਰੱਖਣੇ ਵੀ ਔਖੇ ਆ ਵੀਰੇ ਯਾਰ, ਨਾ ਇੱਥੇ ਆਪਾਂ ਨੂੰ ਗਊਸ਼ਾਲਾ ਦੇਣਾ ਪਊ ਬੱਚਾ, ਫਿਰ ਵੀ ਆਪਣੇ ਪੈਸੇ ਲੱਗਣਗੇ ਜੇ ਆਪਾਂ ਉੱਥੇ ਦੇਣ ਜਾਂਦੇ ਆ ਬੱਚੇ, ਤਾਂ ਆਪਾਂ ਨੂੰ ਸੈਕਸਡ ਸੀਮਨ ਤੇ।
ਹਾਂ, ਠੀਕ ਹੈ। ਫਿਰ ਕਾਰਨ ਮੈਂ ਮੰਨ ਕੇ ਚੱਲੋ ਮੇਰੇ ਕੋਲ ਹੀ ਹੈ, ਫਿਰ ਮੈਂ ਜਿਹੜਾ ਕਿਸਾਨ ਆ ਤਾਂ ਉਹ ਮੈਂ ਤਾਂ ਫਿਰ ਐਂ ਕਹਿ ਦੇਣਾ ਯਾਰ ਵੀ ਸੈਕਸਡ ਦੇ ਤਾਂ ਰੁਪਈਏ ਬਾਹਲੇ ਲੱਗਦੇ ਆ।
ਨਹੀਂ, ਇਹ ਗੱਲ ਵੀ ਹੈਗੀ ਆ ਜਿਵੇਂ
ਇਹ ਸੋਚਣੀ ਚਾਹੀਦੀ ਹੈ ਗੱਲ ਮੈਨੂੰ ਕਿ ਨਹੀਂ?
ਨਹੀਂ ਪੈਸਾ, ਜੇ ਤੁਸੀਂ ਨਸਲ ਸੁਧਾਰਨੀ ਆ, ਆਪਦਾ ਦੁੱਧ ਗਾਹਾਂ ਵਧਾਉਣਾ ਵੀਰੇ, ਡੈਰੀ ਗਾਹਾਂ ਕਰਨੀ ਆ, ਫਿਰ ਤੁਹਾਨੂੰ ਕਿਰਸ ਤਾਂ ਕਰਨੀ ਨਹੀਂ ਚਾਹੀਦੀ।
ਹਾਂ, ਕਿਰਸ ਨਹੀਂ ਕਰਨੀ ਚਾਹੀਦੀ।
ਜੇ ਜੇ ਬੰਦੇ ਕਿਸੇ ਨੇ ਵੀ ਡੈਰੀ ਕਰਨੀ ਆ, ਜੇ ਕਿਰਸ ਕਰਦਾ, ਹੁਣ ਆਪਾਂ ਪਹਿਲਾਂ ਗੱਲ ਕਰਦੇ ਆ, ਜੇ ਕੋਈ ਫੀਡ 'ਚ ਕਿਰਸ ਕਰਦਾਗਾ ਉੱਥੇ ਹੀ ਮਾਰ ਖਾ ਜਾਊਗਾ, ਜੇ ਸੀਮਨ 'ਚ ਕਿਰਸ ਕਰਦਾ ਉੱਥੇ ਹੀ ਮਾਰ ਖਾ ਜਾਊਗਾ, ਜੇ ਇਹਦੀ ਮੈਨੇਜਮੈਂਟ 'ਚ ਕਿਰਸ ਕਰਦੇ ਆ ਆਪਾਂ ਉੱਥੇ ਵੀ ਮਾਰ ਖਾਵਾਂਗੇ ਬਾਈ।
ਠੀਕ ਹੈ, ਉੱਥੇ ਹੀ ਮਾਰ ਖਾ ਜੂਗਾ। ਸਹੀ ਗੱਲ ਹੈ ਜੀ।
ਜੇ ਕਰ ਡੈਰੀ ਦੇ ਵਿੱਚ ਇੱਕ ਹੀ ਚੀਜ਼ ਆ ਵੀ ਕਿਰਸ ਨਾ ਕਰੋ, ਜਿੰਨਾ ਚਿਰ ਆਪਣੀ ਡੈਰੀ ਕਾਮਯਾਬ ਨਹੀਂ ਹੁੰਦੀ ਉਹਨਾਂ ਚਿਰ ਆਪਾਂ ਇਹਦੇ ਪੈਸਾ ਖਰਚੋ।
ਠੀਕ ਹੈ,
ਜਦੋਂ ਲੌਂਗ ਟਾਈਮ ਤੁਹਾਡੀ ਡੈਰੀ ਕਾਮਯਾਬ ਹੋਊਗੀ, ਤੁਸੀਂ ਕਾਫੀ ਐਨੀਮਲ ਹੋ ਗਏ ਤੁਹਾਡੇ ਕੋਲੇ, ਚੰਗੀ ਇਨਕਮ ਹੋਣ ਲੱਗ ਗਈ, ਫਿਰ ਤੁਹਾਨੂੰ ਆਪੇ ਪਤਾ ਲੱਗ ਜੂ ਡੈਰੀ ਪ੍ਰੋਫਿਟ ਦਿੰਦੀ ਹੈ।
ਠੀਕ ਹੈ, ਸਹੀ ਗੱਲ ਹੈ। ਮੈਂ ਦੇਖਿਆ ਹੈਗਾ ਵੀ ਜੇ ਸਾਡੇ ਕੋਲੇ ਚਾਰ ਗਾਵਾਂ ਤੋਂ ਕੰਮ ਸ਼ੁਰੂ ਕੀਤਾ ਤਾਂ ਉਹ ਛੀ ਹੋ ਗਈਆਂ ਸੀ, ਉਹਨੂੰ ਇਨਕਮ ਹੀ ਨਹੀਂ ਮੰਨਦੇ। ਅਸੀਂ ਤਾਂ ਇਨਕਮ ਉਹਨੂੰ ਮੰਨਦੇ ਆ ਜਿਹੜਾ ਸਾਨੂੰ ਅੱਠ ਦਿਨਾਂ ਤੋਂ ਜਿਹੜਾ ਡੈਰੀ ਤੋਂ ਪੈਸਾ ਆਉਂਦਾ ਸੀ ਇਨਕਮ। ਅਸਲ 'ਚ ਮੇਨ ਕਾਰਨ ਹੀ ਇੱਥੇ ਹੈਗਾ।
ਅਸੀਂ ਨਹੀਂ ਨਹੀਂ ਮੈਂ ਵੀ ਚਾਰ ਗਾਵਾਂ ਤੋਂ, ਮੈਂ ਦੋ ਹਜ਼ਾਰ ਛੇ ਸ਼ੁਰੂ ਕਰਿਆ, ਮੈਂ ਵੀ ਚਾਰ ਗਾਵਾਂ ਤੋਂ ਹੀ ਕੰਮ ਸ਼ੁਰੂ ਕਰਿਆ ਬਾਈ, ਅੱਜ ਇੰਨੀਆਂ ਹੋਈਆਂ।
ਠੀਕ ਹੈ ਜੀ, ਠੀਕ ਹੈ। ਹੂੰ,
ਜੇ ਹੌਲੀ ਹੌਲੀ ਆਪਾਂ ਵੱਛੀਆਂ ਵਧਾਈ ਗਏ ਆ ਤੇ ਇਹਨਾਂ ਨੂੰ ਨਾ ਸਿੱਖੀ ਗਏ, ਉਹ ਕਮਾਈ ਹੈ ਆਪਣੀ, ਇਹ ਵੀ ਆਪਣੀ ਇਨਕਮ ਹੀ ਆ ਸਾਰੀ।
ਉਹ ਆਪਣੀ ਕਮਾਈ ਹੈ, ਕਮਾਈ ਹੈ, ਸਹੀ ਗੱਲ।
ਹੁਣ ਦੋ ਲੱਖ ਤੋਂ ਘੱਟ ਗਾਂ ਨਹੀਂ ਵਿਕਦੀ ਇਹ ਵੱਛੀ ਵੇਚਣੀ ਹੋਵੇ ਵੀਰੇ ਯਾਰ।
ਠੀਕ ਹੈ।
ਤਾਂ ਕਰਕੇ ਜਿੰਨੇ ਆਪਾਂ ਐਨੀਮਲਾਂ ਦਾ ਵਾਧਾ ਕਰਾਂਗੇ ਉਹ ਵੀ ਆਪਣੀ ਕਮਾਈ ਹੈ ਇੱਕ ਤਰ੍ਹਾਂ ਦੀ।
ਅੱਛਾ ਚਲੋ ਤੁਸੀਂ ਹੁਣ ਦੋ ਲੱਖ ਦਾ ਨਾਮ ਲੈਤਾ, ਇੱਕ ਵੱਛੀ ਆਪਾਂ ਨੂੰ ਕਿੰਨੇ ਰੁਪਈਆਂ ਦੇ ਵਿੱਚ ਤਿਆਰ ਹੁੰਦੀ ਹੈ ਆਪਣੇ ਫਾਰਮ ਦੀ?
ਘੱਟ ਤੋਂ ਘੱਟ ਸਵਾ ਲੱਖ ਰੁਪਏ ਲੱਗ ਜਾਂਦਾ ਬਾਈ ਯਾਰ, ਸਵਾ ਤੋਂ ਹਾਂ ਇੱਕ ਚਾਲੀ ਤੱਕ ਵੀ ਜਾ ਵੜਦੀ, ਡੇਢ ਤੱਕ ਚੱਲ ਯਾਰ।
ਸਵਾ ਲੱਖ ਤੋਂ ਡੇਢ ਤੱਕ ਦਾ ਮੈਂ ਮੰਨਦਾਗਾ, ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਹੋਰ ਦੱਸੋ ਦੋਸਤੋ ਵੀ ਇਹਨਾਂ ਤੋਂ ਇਹ ਪੁੱਛਦੇ ਆਪਾਂ ਸਵਾਲ ਵੀ ਜੰਮਦੀ ਵੱਛੀ ਜਿਹੜੀ ਹੈਗੀ ਆ ਕਿੰਨੇ ਰੁਪਈਆਂ ਦੀ ਹੈ ਆਪਣੇ ਫਾਰਮ ਦੀ? ਚਲੋ ਇਹ
ਪੰਜਾਹ ਹਜ਼ਾਰ ਦੀ ਵੀਰੇ ਆਪਾਂ ਸੇਲ ਕਰਦੇ ਆ ਇੱਥੇ, ਹੋਈਆਂ ਵੀ ਆਪਣੇ ਫਾਰਮ ਤੇ ਸੇਲ ਮੈਂ। ਹਾਂ ਹਾਂਜੀ ਹਾਂਜੀ, ਪਰ ਹੁਣ ਇੰਨੀਆਂ ਹੈ ਨਹੀਂ ਗੀਆਂ, ਮੈਂ ਦੱਸ ਵੀ ਦਵਾਂ, ਕਈ ਵਾਰ ਤੁਹਾਨੂੰ ਮੈਸੇਜ ਆਉਂਦੇ ਆ ਨਾ, ਆਪਣੇ ਕੋਲੇ ਵੱਛੀਆਂ ਹੈ ਨਹੀਂ ਬਾਈ ਸੇਲ ਵਾਸਤੇ ਹੁਣ।
ਹੋਈਆਂ ਵੀ ਹੈ, ਠੀਕ ਹੈ, ਠੀਕ ਹੈ, ਸਹੀ, ਠੀਕ ਆ।
ਹਾਂ ਹਾਂ
ਬਸ ਮੈਂ ਨਾ ਅਸਲ ਦੇ ਵਿੱਚ ਕਾਰਨ ਇਹੀ ਹੈ ਵੀ ਮੇਰੇ ਜਿਹੜੇ ਭਰਾ ਦੇਖਦੇ ਆ ਉਹਨਾਂ ਦਾ ਇਹੀ ਆ, ਮੈਂ ਆਪਦੇ ਤੇ ਗੱਲ ਲੈ ਲੈਣਾ, ਕਿਉਂਕਿ ਜੇ ਮੈਂ ਆਪ ਵੀ ਪਾਉਣਾ ਨਾ ਘਰੇ ਪਸ਼ੂਆਂ ਨੂੰ ਫੀਡ, ਮੈਨੂੰ ਵੀ ਐ ਹੁੰਦਾ ਯਾਰ ਵੀ ਆਪਾਂ ਯਾਰ ਫੀਡ ਥੋੜੀ ਜਿਹੀ ਘੱਟ ਪਾ ਦਈਏ ਤੇ ਬਚਤ ਹੋ ਜੂ।
ਹਾਂ
ਮਿੱਤਰੋ ਇਹ ਆਪਣਾ ਨਾ ਭੁਲੇਖਾ ਕੱਢ ਕੇ ਆਪਾਂ ਚੰਗੀ ਫੀਡ ਦੇ ਉੱਤੇ ਕੰਮ ਕਰਕੇ, ਚੰਗੇ ਸੈਕਸਡ ਸੀਮਨ ਤੇ ਗਾਵਾਂ ਤੇ ਆਪਾਂ ਕੰਮ ਕਰਕੇ, ਹਨਾ, ਵੱਛੀਆਂ ਪੈਦਾ ਕਰਕੇ ਘਰੇ, ਤਾਂ ਆਪਣੀ ਇਨਕਮ ਦੇ ਵਿੱਚ ਵਾਧਾ ਹੋਣਾ ਹੀ ਹੋਣਾ, ਆਪਣਾ ਫਾਰਮ ਵੱਡਾ ਹੋਊਗਾ।
ਹੂੰ ਹੂੰ
ਠੀਕ ਹੈ, ਇਹ ਇਹ ਗੱਲਾਂ ਜ਼ਰੂਰੀ ਹੁੰਦੀਆਂ ਨੇ ਜੀ। ਕਰ
ਬਿਲਕੁਲ ਜ਼ਰੂਰੀ ਹੈ ਬਾਈ ਯਾਰ ਇਹ ਗੱਲ। ਪਤਾ ਕਾਰਨ ਕੀ ਆ, ਜੇ ਆਪਾਂ ਡੈਰੀ ਕਾਮਯਾਬ ਕਰਨੀ ਹੈ ਵੀਰੇ ਯਾਰ, ਡੈਰੀ ਦੇ ਵਿੱਚ ਆਪਾਂ ਨੂੰ ਇੱਕ ਤਾਂ ਸਮਰਪਿਤ ਹੋਣਾ ਪਊ, ਇਹਨੂੰ ਟਾਈਮ ਔਖਾ ਕੰਮ ਆ, ਸੌਖਾ ਕੰਮ ਨਹੀਂ ਆਪਾਂ ਕਹਿ ਸਕਦੇ ਲੈ ਵੀ ਉਹੀ ਪੈਸੇ ਇਕੱਠੇ ਕਰ ਲੈਂਦਾ ਬੰਦਾ।
ਔਖਾ ਕੰਮ ਹੈ, ਹਾਂ, ਪਰ ਕੰਮ ਬਹੁਤ ਔਖਾ,
ਹਾਂ, ਜਿਹੜੇ ਛੋਟੇ ਲੈਵਲ ਤੋਂ ਕਾਮਯਾਬ ਹੋਣਾ ਉਹਦੇ ਵਾਸਤੇ ਬਹੁਤ ਔਖਾ ਬਾਈ, ਫਿਰ ਤਾਂ ਹੀ ਅੱਧੇ ਭੱਜ ਜਾਂਦੇ, ਅੱਧੇ ਕੰਮ ਛੱਡ ਜਾਂਦੇ ਆ।
ਕੰਮ ਛੱਡ ਜਾਂਦੇ ਆ,
ਹੌਲੀ ਹੌਲੀ ਜੇ ਤੁਸੀਂ ਲੱਗੇ ਰਹੋਗੇ ਡੈਰੀ 'ਚ, ਇਨਵੈਸਟਮੈਂਟ ਕਰਦੇ ਰਹੋਗੇ, ਫਿਰ ਤੁਸੀਂ ਡੈਰੀ ਸਕਸੈਸਫੁਲ ਹੋ ਜਾਓਗੇ।
ਬਸ ਨੀਵੀਂ ਪਾ ਕੇ ਕੰਮ ਮਤਲਬ ਕਰਨ ਵਾਲਾ ਕੰਮ ਹੈ।
ਉਹ ਵੀ ਤਾਂ ਆਪਣਾ ਘਰੇ ਰੱਖਣਾ ਹੀ ਆਪਾਂ ਐਨੀਮਲ ਆਪਾਂ ਦੇਖਦੇ ਆ, ਪਹਿਲਾਂ ਤੋਂ ਆਪਣੇ ਦਾਦੇ ਪੜਦਾਦੇ ਵੀ ਰੱਖਦੇ ਹੀ ਆਉਂਦੇ ਆ ਐਨੀਮਲ।
ਹਾਂ ਹਾਂ ਹਾਂ, ਸਹੀ ਗੱਲ ਹੈ। ਦੇਖੋ ਹੁਣ ਆਪਾਂ,
ਜੇ ਆਪਾਂ ਹੁਣ ਚੰਗੀ ਟੈਕਨੀਕ ਨਾਲ ਸਾਂਭ ਲਾਂਗੇ, ਚੰਗੀਆਂ ਫੀਡਾਂ ਪਾ ਲਾਂਗੇ, ਤਾਂ ਚੰਗੇ ਰਿਜ਼ਲਟ ਲੈ ਲਾਂਗੇ ਵੀਰੇ।
ਸਹੀ ਗੱਲ ਹੈ, ਐਗਜ਼ਾਮਪਲ ਹੁਣ ਤੁਸੀਂ ਸਾਡੇ ਸਾਹਮਣੇ ਖੜੇ ਹੋ ਮਿੱਤਰੋ, ਵੀ ਏਡੂ ਵੱਡੀ ਐਗਜ਼ਾਮਪਲ ਨਹੀਂ ਹੈਗੀ ਔਲਖ ਡੇਅਰੀ ਫਾਰਮ। ਚਾਰ ਗਾਵਾਂ ਤੋਂ ਕੰਮ ਸ਼ੁਰੂ ਕਰਕੇ ਅੱਜ ਇੱਕ ਸੌ ਤੇ ਸੱਠ ਤੋਂ ਉੱਤੇ ਪਸ਼ੂ ਆ। ਜੇ ਇਹਨਾਂ ਦੇ ਜਿਹੜੇ ਪਸ਼ੂ ਸੀਗੇ ਨਾ ਵੇਚਣੇ ਹੁੰਦੇ ਤਾਂ ਅੱਜ ਨੂੰ ਤਾਂ ਮੈਨੂੰ ਐਂ ਲੱਗਦਾ ਵੀ ਇੱਥੇ
ਹਾਂ, ਸੇਲ ਵੀ ਕਰਦੇ ਆ ਹਰ ਸਾਲ ਪਸ਼ੂ ਦਸ ਬਾਰਾਂ ਸੌ, ਬਿਲਕੁਲ ਆਉਂਦੀ ਹੈ ਇਨਕਮ ਆਉਂਦੀ ਹੈ,
ਹਾਂ ਉਹ ਵੀ ਇਨਕਮ ਆ ਗਈ ਫਿਰ ਆਪਣੀ। ਤੇ ਜੇ ਉਹ ਨਾ ਸੇਲ ਕਰਨੇ ਹੁੰਦੇ ਮੈਨੂੰ ਐਂ ਲੱਗਦਾ ਹਜ਼ਾਰ ਤੋਂ ਵੀ ਟੱਪ ਜਾਂਦਾ ਕੋਈ ਦੋ ਹਜ਼ਾਰ ਦੇ, ਕਿ ਨਹੀਂ?
ਟੱਪ ਜਾਂਦਾ ਟੱਪ ਜਾਂਦਾ। ਹੁਣ ਜੇ ਪੰਜਾਬ ਨੇ ਕੰਮ ਕਰਿਆ ਬਰੀਡ ਤੇ, ਪੰਜਾਬ ਦੀ ਗਾਂ ਵੀ ਬਹੁਤ ਮਹਿੰਗੀ ਵਿਕਦੀ ਹੈ ਜੀ ਹੁਣ।
ਮਹਿੰਗੀ ਵਿਕਦੀ ਹੈ।
ਹੁਣ ਮੱਝ ਵਾਲਾ ਰੇਟ ਹੀ ਆ ਗਿਆ ਗਾਂ ਦਾ, ਮੱਝ ਨੂੰ ਮਹਿੰਗੀਆਂ ਵਿਕਦੀਆਂ ਗਾਵਾਂ ਜੀ ਹੁਣ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ,
ਜਿਵੇਂ ਆਪਾਂ ਕਿਹਾ ਢਾਈ ਲੱਖ ਦੀ ਗਾਂ, ਨਾਰਮਲ ਦੋ ਤੋਂ ਢਾਈ ਲੱਖ ਦੀ ਗਾਂ, ਤੇ ਜੰਮਦੀ ਵੱਛੀ ਪੰਜਾਹ ਤੋਂ ਮੈਂ ਪਲੱਸ ਹੀ ਮੰਨੂਗਾ, ਸੱਤਰ ਅੱਸੀ ਹਜ਼ਾਰ ਰੁਪਏ ਤੱਕ ਦੀ ਵੱਛੀ ਮੰਨੂਗਾ, ਤੇ ਡੇਢ ਲੱਖ ਦੀ ਤਿਆਰ ਹੁੰਦੀ ਹੈ, ਤਾਂ ਸਿਰਫ ਇੱਕ ਸਾਲ ਦੇ ਵਿੱਚ ਮੈਨੂੰ ਲੱਗਦਾ ਡੇਢ ਸਾਲ ਦੇ ਵਿੱਚ ਬੰਦਾ ਚੰਗੇ ਰੁਪਏ ਕਮਾ ਸਕਦਾ।
ਬਾਕੀ ਐਂ ਵੀ ਹੈ ਯਾਰ ਵੀਰੇ, ਕਈ ਬੰਦੇ ਹੁਣ ਬੱਚੀਆਂ ਦਸ ਹਜ਼ਾਰ ਦੀ ਮਿਲ ਜਾਂਦੀ ਹੈ ਬੱਚੀ ਤਾਂ ਯਾਰ।
ਮਿਲ ਜਾਂਦੀ ਆ।
ਪਰ ਆਇਆ ਕਈ ਬੰਦਿਆਂ ਕੋਲੇ ਨਹੀਂ ਬਰੀਡ ਹੈਗੀ, ਕਈ ਝੂਠ ਮਾਰ ਕੇ ਮੁੱਲ ਲੈ ਆਉਂਦੇ ਆ ਬਾਹਰੋਂ, ਵੱਡੀਆਂ ਬੱਚੀਆਂ ਵੀ ਦੇ ਦਿੰਦੇ ਆ।
ਹਾਂ ਹਾਂ
ਉੱਥੇ ਬੰਦੇ ਨੂੰ ਦੇਖਣਾ ਚਾਹੀਦਾ ਲੈ ਵੀ ਤੁਸੀਂ ਬਰੀਡ ਰੱਖਣੀ ਆ ਜਾਂ ਤੁਸੀਂ ਵੈਸੇ ਹੀ ਖਰੀਦਣੀਆਂ ਗਾਵਾਂ। ਵੈਸੇ ਪਹਿਲਾਂ ਵੀ ਰੱਖੀ ਆਉਣੇ ਆਪਾਂ, ਉਹ ਨਹੀਂ
ਹਾਂ ਇਹ ਹਾਂ ਇੱਕ ਗੱਲ ਹੋਰ ਵੀ ਆ ਔਲਖ ਸਾਹਿਬ, ਤੁਸੀਂ ਇਹ ਵੀ ਜ਼ਰੂਰ ਦੱਸੋ ਦਰਸ਼ਕਾਂ ਨੂੰ ਵੀ ਜੇ ਵੱਛੀ ਖੀਰੀ ਆ ਉਹਦਾ ਰੇਟ ਵੱਧ ਆ, ਜੇ ਕੋਈ ਬੰਦਾ ਵੱਡੀ ਵੱਛੀ ਲੈਂਦਾ, ਜੇ ਦੋ ਦੰਦ ਲੈਂਦਾ ਉਹਦਾ ਰੇਟ ਸਮਾਂ ਦੀ ਘਟੂਗਾ ਉਦੋਂ।
ਕਿਉਂ ਖੀਰੀਆਂ ਹੀ ਬਾਈ ਗੱਭਣ ਹੋ ਜਾਂਦੀਆਂ ਬੱਚੀਆਂ ਫਾਰਮਾਂ ਤੇ, ਜਦੋਂ ਰਿਪੀਟ ਕਰਨ ਲੱਗ ਜਾਂਦੇ ਫਿਰ ਦੋਂਦੀ ਹੁੰਦੀ ਆ। ਤੁਸੀਂ ਸਮਝੋ ਜੇ ਦੋ ਦੰਦ ਬੱਚੀ ਲੈ ਰਹੇ ਹੋ ਤਾਂ ਉਹ ਰਿਪੀਟਰ ਹੈ, ਉਹ ਰਹੀ ਨਹੀਂ ਅਗਲੇ ਕੋਲੇ, ਉਹ ਤਾਂ ਵੇਚ ਰਿਹਾ, ਉਹਦਾ ਰੇਟ ਘਟੂਗਾ, ਉਹਨੂੰ ਮਾਰਕੀਟ ਹੀ ਹੈ ਨਹੀਂ, ਉਹ ਤੁਸੀਂ ਅਬਲੀ ਤਾਂ ਲਾਓ ਹੀ ਨਾ।
ਠੀਕ ਹੈ, ਠੀਕ ਹੈ, ਤੇ
ਤੁਸੀਂ ਕੋਸ਼ਿਸ਼ ਕਰਿਆ ਕਰੋ ਖੀਰੀ ਬੱਚੀ ਖਰੀਦੋ ਬਸ।
ਸਹੀ ਗੱਲ ਆ। ਤੇ ਇਹ ਜਿਹੜੀਆਂ ਸੀਗੀਆਂ ਔਲਖ ਸਾਹਿਬ ਦੀਆਂ, ਜਿਹੜੀਆਂ ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਸੀਗੀਆਂ ਮਿੱਤਰੋ, ਹਨਾ। ਦੋ ਫਾਰਮਾਂ ਤੇ ਵਿਜ਼ਿਟ ਕੀਤਾ ਅੱਜ ਆਪਾਂ, ਦੋਨਾਂ ਫਾਰਮਾਂ ਤੇ ਆਪਾਂ ਨੂੰ ਕੁਛ ਨਾ ਕੁਛ ਮੈਨੂੰ ਆਸ ਆ ਤੁਹਾਨੂੰ ਸਿੱਖਣ ਨੂੰ ਕੁਛ ਮਿਲੂਗਾ, ਹਨਾ। ਸਹੀ ਔਲਖ ਸਾਹਿਬ, ਜੇ ਆਪਾਂ ਗੱਲ ਕਰੀਏ ਇਸ ਫਾਰਮ ਦਾ, ਕੋਈ ਸੰਪਰਕ ਨੰਬਰ ਸਾਨੂੰ ਮਿਲ ਸਕਦਾ ਜਿਹੜਾ ਕਿਸਾਨ ਗੱਲਬਾਤ ਕਰ ਸਕਣ?
ਹਾਂ, ਮੇਰੇ ਬ੍ਰਦਰ ਦਾ ਨੰਬਰ ਹੈਗਾ, ਮੈਂ ਉਹ ਦੇ ਦੇਣਾ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ ਬ੍ਰਦਰ ਨਾਲ।
ਹਾਂਜੀ, ਠੀਕ ਹੈ, ਉਹ ਨੰਬਰ।
ਹਾਂਜੀ ਹਾਂਜੀ, ਸੱਤਰ ਸੱਤਰ ਜ਼ੀਰੋ ਨੱਬੇ ਉਨਾਹਠ ਸੱਤ ਸੌ ਚੁਰੰਜਾ।
ਠੀਕ ਹੈ ਜੀ,
ਬਾਕੀ ਮੈਂ ਬੇਨਤੀ ਕਰ ਦਿੰਦਾ, ਹਜੇ ਉਹ ਮੇਲੇ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ, ਅੱਠ ਨੌ ਦਸ ਤਿੰਨ ਦਿਨ ਨਾ, ਗਿਆਰਾਂ ਤਰੀਕ ਤੋਂ ਬਾਅਦ ਉਹਨਾਂ ਨੂੰ ਰਿੰਗ ਕਰ ਲੈਣਾ।
ਠੀਕ ਹੈ ਜੀ, ਠੀਕ ਹੈ ਜੀ।
ਇੰਨੇ ਦਿਨ ਉਹਨਾਂ ਦੀ ਸਖਤ ਡਿਊਟੀ ਹੁੰਦੀ ਆ ਉੱਥੇ, ਕੋਈ ਪ੍ਰਾਈਵੇਟ ਮੇਲਾ ਹੁੰਦਾ ਪੀ ਡੀ ਐਫ ਏ ਦਾ।
ਸਖਤ ਡਿਊਟੀ ਹੁੰਦੀ। ਹਾਂਜੀ ਹਾਂਜੀ। ਮਤਲਬ ਮੈਂ ਇੱਕ ਬਸ ਛੋਟਾ ਜਿਹਾ ਸਵਾਲ ਹੋਰ ਆ, ਜੇ ਛੋਟੇ ਕਿਸਾਨ ਭਰਾ ਹੈਗੇ ਜਿਹੜੇ, ਠੀਕ ਹੈ, ਵੀ ਉਹ ਮਤਲਬ ਕਿਹੜੀ ਫੀਡ ਮਤਲਬ ਪਾ ਸਕਣ, ਜਿਵੇਂ ਫੈਡਰਲ ਦੀ ਤੁਸੀਂ ਦੱਸਿਆ ਹੈਗਾ ਵੀ ਉਹ ਕਾਮਯਾਬ ਸੁਨੇਹਾ।
ਹਾਂ ਹਾਂ ਹਾਂਜੀ, ਆਇਆ ਵੀਰੇ ਯਾਰ, ਫੈਡਰਲ ਤੋਂ ਮੈਂ ਮਟੀਰੀਅਲ ਲੈਂਦੇ ਨੂੰ ਸੱਤ ਸਾਲ ਹੋ ਗਏ, ਸਾਡੇ ਗਾਵਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਕਦੇ। ਪਹਿਲਾਂ ਮੈਂ ਸਾਰੀਆਂ ਫੀਡਾਂ ਮਾਰਕੀਟ ਵਾਲੀਆਂ ਯੂਜ਼ ਕਰਕੇ ਦੇਖੀਆਂ ਗਈਆਂ, ਚੰਗੀਆਂ ਵੀ ਤੇ ਮਾੜੀਆਂ ਵੀ। ਮੋਸਟਲੀ ਚੰਗੀਆਂ ਹੀ ਫੀਡਾਂ ਮੈਂ ਯੂਜ਼ ਕੀਤੀਆਂ ਨੇ ਮੁੱਲ ਵਾਲੀਆਂ, ਕਿਉਂ ਫੈਡਰਲ ਦਾ ਜਿੰਨਾ ਮੈਂ ਮਟੀਰੀਅਲ ਉੱਥੇ ਦੇਖਦਾ, ਉੱਥੇ ਅਸੀਂ ਉੱਲੀ ਟੈਸਟ ਕਰਾ ਕੇ ਉੱਥੇ ਅਸੀਂ ਲੈਂਦੇ ਹਾਂ ਫੀਡ। ਛੋਟੇ ਫਾਰਮਰਾਂ ਨੂੰ ਜੇ ਮਾਰਕੀਟ ਦੇ ਵਿੱਚੋਂ ਫੈਡਰਲ ਫੀਡ ਮਿਲਦੀ ਆ ਤਾਂ ਉਹਨਾਂ ਨੂੰ ਯੂਜ਼ ਕਰ ਲੈਣੀ ਚਾਹੀਦੀ ਆ, ਉਹਨਾਂ ਦਾ ਮਟੀਰੀਅਲ ਇੱਕ ਨੰਬਰ ਹੁੰਦਾ ਬਾਈ ਯਾਰ।
ਠੀਕ ਹੈ ਜੀ,
ਤਾਂ ਕਰਕੇ ਮੈਂ ਬੇਨਤੀ ਵੀ ਕਰ ਦਿੰਦਾ ਸਾਰਿਆਂ ਨੂੰ ਵੀ ਯੂਜ਼ ਕਰੋ ਤੁਸੀਂ।
ਠੀਕ ਹੈ ਜੀ, ਵੀ ਚੰਗੇ ਰਿਜ਼ਲਟ ਹੀ ਆਉਣਗੇ।
ਤੇ ਬਾਕੀ ਹਾਂ, ਬਾਕੀ ਜੇ ਕੋਈ ਵੱਡਾ ਫਾਰਮਰ ਆ ਆਪਦੀ ਫੀਡ ਬਣਾਉਣਾ ਚਾਹੁੰਦਾ ਤਾਂ ਫੈਡਰਲ ਦੀ ਉੱਥੇ ਸ਼ਿਵਾ ਐਗਰੋ ਇੰਡਸਟਰੀ ਹੈ ਅਹਿਮਦਗੜ੍ਹ, ਉੱਥੋਂ ਬਣਵਾ ਵੀ ਸਕਦਾ ਆਪਦੀ ਫਾਰਮੂਲੇਸ਼ਨ ਦੇ ਉੱਪਰ।
ਠੀਕ ਹੈ ਜੀ। ਤੇ ਔਲਖ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਆਸ ਕਰਦੇ ਹਾਂ ਤੁਹਾਡਾ ਜਿਹੜਾ ਚੱਲ ਰਿਹਾ ਮੇਲਾ, ਹਨਾ, ਤੇ ਉਹਦੇ ਵਿੱਚੋਂ ਜਾਨਵਰ ਪਹਿਲੇ ਨੰਬਰਾਂ ਤੇ ਹੀ ਆਵੇ ਤੇ ਅਸੀਂ ਫਿਰ ਤੁਹਾਡੇ ਤੋਂ ਪਾਰਟੀ ਲਈਏ।
ਧੰਨਵਾਦ, ਧੰਨਵਾਦ ਜੀ, ਧੰਨਵਾਦ, ਜ਼ਰੂਰ ਜ਼ਰੂਰ।
ਹਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।